ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆਏ ਆ, ਉਹ ਸਾਡੇ ਕੋਲ ਪਹੁੰਚ ਚੁੱਕੇ ਆ। ਰਿਆੜ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਬੈਠੇ ਆ। ਆਓ ਇਹਨਾਂ ਨੂੰ ਜੀ ਆਇਆਂ ਕਹੀਏ। ਜੈ ਹਿੰਦ ਜੀ ਡਾਕਟਰ ਸਾਹਿਬ। ਜੈ ਹਿੰਦ ਜੀ ਰਿਆੜ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ।
ਕੀ ਹਾਲ ਚਾਲ ਜਨਾਬ?
ਹਾਲ ਚਾਲ ਬਹੁਤ ਵਧੀਆ, ਤੁਸੀਂ ਸਾਡਾ ਹਾਲ ਹੋਰ ਵਧੀਆ ਕਰ ਦਿੰਦੇ ਆ। ਹੈ
ਬਿਲਕੁਲ ਜਨਾਬ, ਜਦੋਂ ਤੁਸੀਂ ਕਿਹਾ ਵੀ ਟੌਪਿਕ ਬਹੁਤ ਬਹੁਤ ਵਧੀਆ ਤੁਸੀਂ ਸਿਲੈਕਟ ਕਰਦੇ ਹੋ ਵੀ ਉਹ ਐਕਸਪਰਟ ਨੂੰ ਲੈ ਕੇ ਆਓ, ਤਾਂ ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਪਤਾ ਮੱਕਾ ਵਾ ਕਿਸਾਨਾਂ ਦਾ, ਤੇ ਉੱਥੋਂ ਫਿਰ ਵਿਗਿਆਨੀ ਲੈ ਕੇ ਆਉਣੇ ਆ।
ਆਹ ਜੀ ਬਿਲਕੁਲ, ਆਹ ਬਹੁਤ ਚੰਗੀ ਗੱਲ ਆ। ਦੇਖੋ, ਇਹ ਵਿਗਿਆਨੀ ਸਾਡੇ ਨਾਲ ਜੁੜੇ ਰਹਿਣ, ਸਾਨੂੰ ਨਵੀਆਂ-ਨਵੀਆਂ ਖੋਜਾਂ, ਨਵੀਆਂ-ਨਵੀਆਂ ਤਕਨੀਕਾਂ ਤੋਂ ਜਾਣੂ ਕਰਵਾਉਂਦੇ ਰਹਿਣ ਤੇ ਸਾਡੀ ਖੇਤੀ ਤਰੱਕੀ ਕਰਦੀ ਰਹੇ।
ਹਾਂਜੀ ਬਿਲਕੁਲ ਜੀ, ਬਿਲਕੁਲ
ਸਾਨੂੰ ਹੋਰ ਕੀ ਚਾਹੀਦਾ?
ਇਹੀ ਚਾਹੀਦਾ ਜੀ, ਬਿਲਕੁਲ ਬਿਲਕੁਲ।
ਇਹੀ ਚਾਹੀਦਾ। ਅੱਛਾ, ਇਦਾਂ ਕਰੋ, ਜਿਹੜੀ ਰਸਮ ਬਣੀ ਆ ਹੁਣ ਉਹ ਤਾਂ ਪੂਰੀ ਕਰੋ ਪਹਿਲਾਂ।
ਹੂੰ ਬਿਲਕੁਲ ਜੀ, ਹੁਣੇ ਕਰ ਦਿੰਦੇ ਆ।
ਆਹ
ਆ ਡਾਕਟਰ ਮੈਡਮ ਬਿੰਦੂ ਮਰਵਾਹਾ ਜੋ ਪ੍ਰੋਫੈਸਰ ਦੀ ਸੇਵਾ ਨਿਭਾ ਰਹੇ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਕਪੂਰਥਲਾ, ਔਰ ਬੜਾ ਲੰਬਾ ਤਜਰਬਾ ਵਾ ਡਾਕਟਰ ਸਾਹਿਬ ਇਹਨਾਂ ਦਾ ਕਿ ਜਦੋਂ ਜਿਹੜਾ ਤੁਸੀਂ ਟੌਪਿਕ ਚੁਣਿਆ ਉਹਦੇ ਤੇ ਕਾਫੀ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਮੈਡਮ ਕੰਮ ਕਰ ਰਹੇ।
ਜੀ, ਅੱਛਾ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਆਇਆਂ ਨੂੰ ਡਾਕਟਰ ਸਾਹਿਬ, ਜਾਣਕਾਰੀ ਲਵਾਂਗੇ ਜੀ ਤੁਹਾਡੇ ਤੋਂ।
ਧੰਨਵਾਦ ਜੀ ਡਾਕਟਰ ਸਾਹਿਬ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆ ਤੇ ਬਾਕੀ ਇਦਾਂ ਆ ਰਿਆੜ ਸਾਹਿਬ, ਕੱਲ ਤੁਹਾਡੇ ਇਲਾਕੇ 'ਚ ਲੜਾਈ ਬੜੀ ਹੋਈ ਕਹਿੰਦੇ ਇੱਕ ਟੱਬਰ 'ਚ।
ਹੂੰ ਹੂੰ ਹਾਂਜੀ। ਹੂੰ ਤੇਜਪਾਲ ਜੀ, ਗੱਲ ਇਹ ਆ ਕਿ ਦੇਖੋ ਲੜਾਈਆਂ ਤੇ ਪਹਿਲਾਂ ਸੁਣੀ ਦੀਆਂ ਸੀ, ਪਰ ਹੁਣ ਵੱਧ ਗਿਆ।
ਆਹ ਨਹੀਂ, ਉਹ ਤਾਂ ਆਪਸ 'ਚ ਹੀ ਟੱਬਰ ਹੀ ਲੜ ਪਿਆ ਇੱਕ ਦੂਜੇ ਨੂੰ, ਕਹਿੰਦੇ ਕਿਸੇ ਨੂੰ ਟਰੈਕਟਰ ਵੱਡਾ ਚਾਹੀਦਾ ਸੀ।
ਹੂੰ
ਹੈਂ, ਨਿਆਣੇ ਅਖੇ ਜੀ ਕਰਨਾ ਕੀ ਆ, ਕਹਿੰਦਾ ਮੇਲੇ ਤੇ ਜਾਇਆ ਕਰਨਾ। ਹੈਂ, ਤੁਸੀਂ ਆਪੇ ਹੀ ਦੇਖ ਲਓ, ਜ਼ਮੀਨ ਤੁਹਾਡੇ ਪੱਲੇ ਚਾਰ ਕਿੱਲੇ ਹੈਂ, ਟਰੈਕਟਰ ਤੁਸੀਂ ਵੱਡਾ ਮੰਗਦੇ ਆ, ਉਹ ਵੀ ਕਹਿੰਦਾ ਕੀ ਇਹ ਮੇਲੇ ਤੇ ਜਾਣਾ, ਕਹਿੰਦਾ ਉਹ ਲੰਬੜਾਂ ਦਾ ਮੁੰਡਾ ਜਿਹੜਾ ਜਾਂਦਾ
ਹੂੰ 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 ਵੇਖੋ ਜੀ, ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਆ ਤੇਜਪਾਲ ਜੀ ਵੀ ਜਿਹੜਾ ਟਰੈਕਟਰ ਆ ਨਾ, ਇਹ ਹੈਗਾ ਖੇਤਾਂ ਦਾ ਰਾਜਾ।
ਆ ਖੇਤਾਂ ਦਾ। ਬਿਲਕੁਲ
ਤੇ ਆਪਾਂ ਕੋਸ਼ਿਸ਼ ਕਰੀਏ ਵੀ ਟਰੈਕਟਰ ਨੂੰ ਕਾਰ ਵਾਲਾ ਕੰਮ ਨਾ ਲਈਏ, ਬੱਸ ਵਾਲਾ ਕੰਮ ਇਹ ਤੋਂ ਨਾ ਲਿਆ ਜਾਵੇ ਤੇ ਇਹਨੂੰ ਖੇਤੀਬਾੜੀ ਦੀ ਢੋਆ ਢੁਆਈ ਲਈ ਰੱਖਿਆ ਜਾਵੇ।
ਬਿਲਕੁਲ ਬਿਲਕੁਲ। ਆਹ
ਤੇ ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਵੀ ਵੱਡਾ ਲੈਣਾ ਟਰੈਕਟਰ ਤੇ ਮਹਾਰਾਜ ਚੱਲਦਾ ਕਿੰਨਾ ਕਾ, ਤੇ ਫਿਰ ਉਹ ਕਰਜ਼ਾ ਹੀ ਆ, ਜਿੰਨਾ ਮਰਜ਼ੀ ਚੜਾ ਲਓ।
ਹਾਂ ਆਹ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਦੇਖੋ ਆਹ ਜਿਹੜੀ ਗੱਲ ਆਪਾਂ ਕਰਦੇ ਆ ਨਾ, ਸਾਡੇ ਜੇ ਦਾਇਰੇ ਸੀਮਤ ਆ, ਸਾਨੂੰ ਪਤਾ ਭਾਈ ਅਸੀਂ ਕਿੰਨਾ ਕੁ ਕਮਾਉਂਦੇ ਆ, ਹੈਂ, ਸਾਡੇ ਸਾਰਿਆਂ ਦੇ ਕੰਮਕਾਰ ਜਿੰਨੇ ਵੀ ਹੈਗੇ ਆ ਉਹਦੇ ਚੋਂ ਅਸੀਂ ਕਿੰਨਾ ਕੁ ਘਰ ਲੈ ਕੇ ਆਉਣਾ, ਉਹਦੇ ਚੋਂ ਕੁਛ ਬਚਾ ਕੇ, ਉਹ ਕਹਿੰਦੇ ਹੁੰਦੇ ਆ ਨਾ ਵੀ ਜਿੱਦਣ ਮੀਂਹ ਪੈਣਾ ਉਦਣ ਲਈ ਬਚਾ ਕੇ ਰੱਖੋ, ਹੈਂ, ਮੀਂਹ ਵਾਲੇ ਦਿਨ ਦਾਣਾ ਨਹੀਂ ਚੁਗਣ ਜਾ ਹੋਣਾ।
ਹੂੰ ਹੂੰ ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਚੁਗਣ ਨਹੀਂ ਜਾ।
ਸੋ ਇਸ ਕਰਕੇ ਉਹਦੇ ਲਈ ਵੀ ਰੱਖੋ ਤੇ ਜਿੰਨਾ ਬਾਕੀ ਬਚਦਾ ਉਹਦੇ ਚ ਆਪਣੇ ਖਰਚੇ ਜਿਹੜੇ ਆ ਉਹ ਕਰੋ, ਤਾਂ ਕਿ ਭਾਈ ਸਾਨੂੰ ਕਰਜ਼ਾ ਵਗੈਰਾ ਲੈਣ ਦੀ ਲੋੜ ਨਾ ਪਵੇ।
ਹੂੰ ਹੂੰ ਤੇਜਪਾਲ ਜੀ, ਮੈਂ ਤੇ ਇਹ ਕਹੂੰਗਾ ਕਿ ਚਾਦਰ ਵੇਖ ਕੇ ਅੱਗੇ ਹੁਣ ਪੂਰਾ ਤੁਸੀਂ ਕਰੋ, ਫੇਰ ਪੈਰ ਪਸਾਰੋ,
ਆਹ ਫੇਰ ਪੈਰ ਪਸਾਰੋ। ਆ ਜੇ ਲੱਤਾਂ ਲੰਬੀਆਂ ਆ ਤਾਂ ਥੋੜਾ ਉੱਤੋਂ ਛੱਡ ਕੇ ਚਾਦਰ ਥੱਲੇ ਥੱਲੇ ਲੈ ਲਓ।
ਥੱਲੇ ਥੱਲੇ ਲੈ ਲਓ। ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਜਿੱਦਬਾਜੀ ਤੇ ਜਿਹੜੀ ਅਸੀਂ ਇਹ ਇੱਕ ਤੌਰ ਤਰੀਕਾ ਜਿਹਾ ਬਣਾ ਲਿਆ ਨਾ ਭਈ ਪੰਜ ਏਕੜ ਵਾਲਾ ਜਿਹੜਾ ਉਹ ਵੀ ਵੱਡਾ ਟਰੈਕਟਰ ਲਊਗਾ, ਪੁਰਾਣੇ ਨਾਲ ਵੀ ਸੜ ਜਾਂਦਾ।
ਆਹ ਹੂੰ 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 ਆ
ਤੇ ਮੈਂ ਦੇਖਿਆ ਬੜੇ ਕਿਸਾਨ ਸਾਡੇ ਸੂਝਵਾਨ ਨੇ ਪਿੰਡਾਂ 'ਚ ਬੈਠੇ, ਉਹ ਕੀ ਕਰਦੇ ਆ ਵੀ ਉਹ ਕਿਰਾਏ ਦੇ ਵਹਾ ਲੈਂਦੇ ਆ ਤੇ ਇੰਨਾ ਸਸਤਾ ਪੈਂਦਾ, ਖੜਾ ਪੈਸੇ ਤੇ ਨਹੀਂ ਨਾ ਖਾਣ ਡਿਆ।
ਜੀ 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 ਆਹ ਬਿਲਕੁਲ ਬਿਲਕੁਲ। ਦੇਖੋ ਇਹ ਚੀਜ਼ਾਂ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ।
ਬਹੁਤ ਜ਼ਰੂਰੀ ਆ,
ਜਦੋਂ ਅਸੀਂ ਦਿਖਾਵੇ 'ਚ ਪੈਂਦੇ ਆ ਤੇ ਉਹਦਾ ਕੋਈ ਅੰਤ ਨਹੀਂ ਹੈਗਾ, ਨੁਕਸਾਨ ਨਹੀਂ ਹੁੰਦਾ।
ਦਿਖਾਵੇ 'ਚ ਹਮੇਸ਼ਾ ਨੁਕਸਾਨ ਹੀ ਹੁੰਦਾ।
ਹੁਣ ਆਈਏ ਡਾਕਟਰ ਸਾਹਿਬ ਵੱਲ।
ਹੂੰ
ਡਾਕਟਰ ਸਾਹਿਬ ਨਾਲ ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਆ ਉਹ ਹੈਗੀ ਆ ਐਗਰੋ ਪ੍ਰੋਸੈਸਿੰਗ, ਨੌਜਵਾਨਾਂ ਲਈ ਸਵੈ ਰੋਜ਼ਗਾਰ।
ਉਹ ਬਹੁਤ ਵਧੀਆ ਟੋਪਿਕ।
ਇਸ ਵਿਸ਼ੇ ਤੇ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਆ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਸਾਡਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਤੇ ਜਦੋਂ ਤੱਕ ਕੋਈ ਫੋਨ ਆਉਂਦਾ ਆਪਾਂ ਨੂੰ, ਆਪਾਂ ਡਾਕਟਰ ਸਾਹਿਬ ਨਾਲ ਗੱਲ ਸ਼ੁਰੂ ਕਰਦੇ ਹਾਂ।
ਹਾਂਜੀ।
ਡਾਕਟਰ ਸਾਹਿਬ, ਜਦੋਂ ਆਪਾਂ ਖੇਤੀਬਾੜੀ ਤੇ ਅਸੀਂ ਕਰਦੇ ਹੀ ਹਾਂ, ਖੇਤੀਬਾੜੀ ਕਰੀ ਦੀ ਆ, ਸਬਜ਼ੀਆਂ ਬੀਜੀ ਦੀਆਂ, ਸ਼ਾਮ ਨੂੰ ਤੋੜੀ ਦੀਆਂ, ਸਵੇਰੇ ਮੰਡੀ ਲੈ ਗਏ, ਹੈਂ, ਬਾਕੀ ਖੇਤੀਬਾੜੀ ਕਰੀ ਦੀ ਆ, ਕਣਕ ਝੋਨਾ ਹੋਰ ਜੋ ਵੀ ਆ ਅਸੀਂ ਮੰਡੀ ਲੈ ਗਏ, ਉੱਥੋਂ ਪੈਸਿਆਂ ਦਾ ਬੋਝਾ ਭਰ ਕੇ ਘਰੇ ਆ ਗਏ।
ਹਾਂਜੀ, ਬਿਲਕੁਲ ਜੀ।
ਹੁਣ ਆਹ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਸਵੈ ਰੋਜ਼ਗਾਰ ਵਾਲੀ, ਅਸੀਂ ਤੇ ਉਹਨੂੰ ਵੀ ਸਵੈ ਰੋਜ਼ਗਾਰ ਹੀ ਮੰਨ ਕੇ ਬੈਠੇ ਗਏ, ਪਰ ਗੱਲ ਇਹ ਆ ਵੀ ਜਿੱਦਾਂ ਜਿੱਦਾਂ ਗਾਹਾਂ ਗਾਹਾਂ ਸਾਨੂੰ ਮਾਹਰ ਕਹਿੰਦੇ ਆ ਸਾਨੂੰ ਆਪਣੀ ਖੇਤੀ ਨੂੰ ਅਗਾਂਹ ਵਧਾਉਣਾ ਚਾਹੀਦਾ।
ਹੂੰ ਹੂੰ ਹਾਂਜੀ,
ਤੁਸੀਂ ਸਾਨੂੰ ਇਹ ਦੱਸੋ ਵੀ ਆਹ ਜਿਹੜੀ ਤੁਸੀਂ ਐਗਰੋ ਪ੍ਰੋਸੈਸਿੰਗ ਕਹਿੰਦੇ ਹੋ, ਇਹਦਾ ਕੀ ਉਦੇਸ਼ ਹੈ, ਕਿੱਥੇ ਲੈ ਕੇ ਜਾਣਾ ਚਾਹੁੰਦੇ ਹੋ ਇਹਦੇ ਨਾਲ ਸਾਨੂੰ ਤੁਸੀਂ?
ਜਿਹੜੀ ਆਪਾਂ ਐਗਰੋ ਪ੍ਰੋਸੈਸਿੰਗ ਦੀ ਗੱਲ ਕਰਦੇ ਹਾਂ, ਉਹ ਹੈ ਕਿ ਜਿਹੜੇ ਆਪਣੇ ਖੇਤਾਂ ਵਿੱਚ ਅਸੀਂ ਜਿੰਸਾਂ ਪੈਦਾ ਕੀਤੀਆਂ ਹਨ, ਜਿਹਦੀ ਤੁਸੀਂ ਗੱਲ ਕਰਦੇ ਹੋ ਕਿ ਆਪਾਂ ਸਾਰਾ ਕੰਮ ਤਾਂ ਆਪ ਕਰਦੇ ਹਾਂ, ਪਰ ਜੇ ਇਹ ਜਿੰਸਾਂ ਨੂੰ ਖੇਤੀ ਪੱਧਰ ਤੇ ਹੀ ਉਹਨਾਂ ਪਿੰਡਾਂ ਵਿੱਚ ਹੀ ਅਗਰ ਉਹਨਾਂ ਦੀ ਮੁੱਢਲੀ ਪ੍ਰੋਸੈਸਿੰਗ ਕਰ ਲਈ ਜਾਏ, ਉਹਨਾਂ ਜਿੰਸਾਂ ਨੂੰ ਖਾਦ ਪਦਾਰਥਾਂ ਵਿੱਚ ਬਦਲ ਲਿਆ ਜਾਏ ਪਿੰਡ ਦੇ ਵਿੱਚ ਹੀ, ਤਾਂ ਜਿੱਥੇ ਉਹਨਾਂ ਦੀ ਕੀਮਤ ਵਧੇਗੀ ਉੱਥੇ ਉਹਨਾਂ ਦੀ ਗੁਣਵੱਤਾ ਵੀ ਵਧੇਗੀ ਤੇ ਨਾਲ ਹੀ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਆਸਾਨ ਹੋ ਜਾਏਗੀ ਤੇ ਲੰਬੇ ਸਮੇਂ ਤੱਕ ਅਸੀਂ ਇਹਨਾਂ ਨੂੰ ਸਾਂਭ ਸਕਾਂਗੇ।
ਜੀ ਆਹ ਜੀ, ਹੂੰ ਹੂੰ ਬਿਲਕੁਲ, ਹੂੰ ਜੀ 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 ਜੀ।
ਸੋ ਬਹੁਤ ਵਧੀਆ ਗੱਲ ਮੈਡਮ ਮਰਵਾਹਾ ਜੀ ਤੁਸੀਂ ਗੱਲ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਉੱਥੇ ਹੀ ਅਸੀਂ ਉਹਦੀ ਪ੍ਰੋਸੈਸਿੰਗ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਹੂੰ
ਸੋ ਜਦੋਂ ਆਪਾਂ ਐਗਰੋ ਕੰਪਲੈਕਸ ਦੀ ਗੱਲ ਕਰਦੇ ਹਾਂ
ਹੂੰ
ਹਾਂਜੀ,
ਜਾਂ ਪ੍ਰੋਸੈਸਿੰਗ ਯੂਨਿਟ ਦੀ ਗੱਲ ਕਰਦੇ ਹਾਂ, ਤੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਵਿਸ਼ੇਸ਼ ਤੌਰ ਤੇ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਆ ਤਾਂ ਕਿ ਜਿਹੜਾ ਇੱਕ ਪਰਿਵਾਰ ਜੇ ਲਾਉਂਦਾ ਜਾਂ ਕੋਈ ਸੁਸਾਇਟੀ ਲਾਉਂਦੀ ਆ ਜਾਂ ਕੋਈ ਗਰੁੱਪ ਲਾਉਂਦਾ ਤੇ ਉਹਨੂੰ ਉਸ ਚੀਜ਼ ਦਾ ਫਾਇਦਾ ਜਿਹੜਾ ਉਹ ਪੂਰਾ ਪੂਰਾ ਹੋਵੇ।
ਆਹ
ਬਿਲਕੁਲ ਜੀ। ਜਦੋਂ ਵੀ ਆਪਾਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ, ਆਪਾਂ ਪਹਿਲਾਂ ਹਮੇਸ਼ਾ ਉਹਦੀ ਇੱਕ ਰੂਪਰੇਖਾ ਤਿਆਰ ਕਰ ਲੈਂਦੇ ਹਾਂ।
ਜੀ,
ਹਾਂਜੀ
ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਜਦੋਂ ਅਸੀਂ ਐਗਰੋ ਇੰਡਸਟਰੀ ਕੰਪਲੈਕਸ ਲਗਾਉਣਾ ਹੈ, ਤਾਂ ਸਭ ਤੋਂ ਜ਼ਰੂਰੀ ਹੈ ਕਿ ਅਸੀਂ ਉਸ ਜਗ੍ਹਾ ਦੀ ਚੋਣ ਕਰ ਲਈਏ ਜਿੱਥੇ ਆਪਾਂ ਕੰਪਲੈਕਸ ਉਹ ਲਗਾਉਣਾ।
ਹਾਂਜੀ ਹਾਂਜੀ।
ਹੂੰ
ਉਸ ਤੋਂ ਇਲਾਵਾ ਕਿ ਸਾਡੇ ਕੋਲ ਜਿਹੜਾ ਕੱਚਾ ਮਾਲ ਹੈ, ਕਿਹੜੀਆਂ ਜਿੰਸਾਂ ਸਾਡੇ ਜ਼ਿਲ੍ਹੇ ਵਿੱਚ ਹੁੰਦੀਆਂ, ਉਹਨਾਂ ਦਾ ਧਿਆਨ ਰੱਖ ਲਈਏ,
ਹੂੰ
ਹੂੰ
ਜਿਸ ਨਾਲ ਸਾਨੂੰ ਕੱਚਾ ਮਾਲ ਆਸਾਨੀ ਨਾਲ ਮਿਲ ਸਕੇ, ਸਸਤਾ ਤੇ ਸੁਖਾਲਾ ਮਿਲ ਸਕੇ।
ਹੂੰ ਹਾਂਜੀ
ਹੂੰ
ਇਸ ਤੋਂ ਇਲਾਵਾ ਜਿਹੜਾ ਹੈਗਾ ਕਿ ਆਪਾਂ ਜਿਹੜੀ ਤਕਨੀਕ ਵਰਤਣੀ ਉਹਨੂੰ ਪ੍ਰੋਸੈਸਿੰਗ ਕਰਨ ਲਈ, ਉਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ।
ਹਾਂਜੀ।
ਸਾਨੂੰ ਕੀ ਮਸ਼ੀਨਾਂ ਆਸਾਨੀ ਨਾਲ ਤੇ ਵਧੀਆ ਕੁਸ਼ਲਤਾ ਵਾਲੀਆਂ ਉਪਲਬਧ ਹੋ ਸਕਦੀਆਂ,
ਹੂੰ
ਹੂੰ
ਉਹਦੇ ਬਾਰੇ ਸਾਨੂੰ ਪੂਰਾ ਗਿਆਨ ਹੋਣਾ ਚਾਹੀਦਾ।
ਹੂੰ
ਹਾਂਜੀ
ਇਸ ਤੋਂ ਇਲਾਵਾ ਕਿ ਸਾਨੂੰ ਉਸ ਕੰਮ ਨੂੰ ਕਰਨ ਲਈ ਕਿਹੜੇ ਕਾਰੀਗਰਾਂ ਦੀ ਜ਼ਰੂਰਤ ਹੈ, ਕਿ ਉਹ ਉਪਲਬਧ ਹੋਣਗੇ, ਸਾਨੂੰ ਆਸਾਨੀ ਨਾਲ ਮਿਲ ਜਾਣਗੇ, ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪੈਂਦਾ ਹੈ।
ਹੂੰ
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਆਪਣੇ ਪੰਜਾਬ ਵਿੱਚ ਨੌ ਤਰ੍ਹਾਂ ਦੇ ਐਗਰੋ ਇੰਡਸਟਰੀ ਕੰਪਲੈਕਸ ਹੈ, ਉਹਨਾਂ ਬਾਰੇ ਜਿਹੜੀ ਪੂਰੀ ਵਿਸਥਾਰਪੂਰਵਕ ਉਹਨਾਂ ਦੇ ਮਾਡਲਾਂ ਦੀ ਰੂਪਰੇਖਾ ਦਿੱਤੀ ਗਈ ਹੈ।
ਜੀ।
ਹਾਂਜੀ।
ਇਹ ਮਾਡਲ ਜਿਹੜੇ ਹੈਗੇ ਆ, ਇਹ ਜਲਵਾਯੂ ਦੇ ਹਿਸਾਬ ਨਾਲ ਹੁੰਦੇ ਆ।
ਹੂੰ
ਹਾਂਜੀ।
ਜਿਸ ਤਰ੍ਹਾਂ ਕਿ ਆਪਣੇ ਸਾਰੇ ਜ਼ਿਲ੍ਹਿਆਂ ਵਿੱਚ ਚੌਲ ਤੇ ਕਣਕ ਹੁੰਦੀ ਹੀ ਹੈ,
ਹੂੰ
ਹੂੰ
ਤੇ ਆਪਾਂ ਕਹਿੰਦੇ ਅਗਰ ਅਸੀਂ ਐਗਰੋ ਇੰਡਸਟਰੀ ਕੰਪਲੈਕਸ ਕੋਈ ਸ਼ੁਰੂ ਕਰਨਾ ਹੈ ਤੇ ਉਹਦੇ ਵਿੱਚ ਘੱਟੋ ਘੱਟ ਦੋ ਮਸ਼ੀਨਾਂ ਹੋਣ,
ਹੂੰ
ਹਾਂਜੀ।
ਤੇ ਅਗਰ ਅਸੀਂ ਕਰੀਏ ਕਿ ਇੱਕ ਮਿੰਨੀ ਰਾਈਸ ਜਿਹੜਾ ਸ਼ੈਲਰ ਆ ਉਹ ਆਪਾਂ ਲਗਾ ਲਈਏ ਤੇ ਇੱਕ ਆਪਾਂ ਕਣਕ ਦੀ ਚੱਕੀ ਲਗਾ ਲਈਏ।
ਹੂੰ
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 ਅਗਰ ਇਸ ਤੋਂ ਇਲਾਵਾ ਅਗਰ ਕੋਈ ਹੋਰ, ਜਿਸ ਤਰ੍ਹਾਂ ਜਲਵਾਯੂ ਦੇ ਆਧਾਰ ਨਾਲ ਅਗਰ ਕੋਈ ਨੀਮ ਪਹਾੜੀ ਇਲਾਕੇ ਹੈ ਜਾਂ ਪੱਛਮੀ ਖੇਤਰ ਹੈ, ਪੱਛਮੀ ਮੈਦਾਨ ਹੈਗਾ, ਉਸ ਹਿਸਾਬ ਨਾਲ ਅਸੀਂ ਉਹਦੇ ਵਿੱਚ ਕੁਝ ਵਾਧੂ ਮਸ਼ੀਨਾਂ ਲਗਾ ਸਕਦੇ ਹਾਂ, ਜਿਸ ਤਰ੍ਹਾਂ ਬੇਬੀ ਆਇਲ ਐਕਸਪੈਲਰ ਹੈ, ਦਾਲਾਂ ਵਾਲੀ ਮਸ਼ੀਨ ਹੈ, ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀ ਖੇਤੀਬਾੜੀ ਨਾਲ ਉਸ ਜ਼ਿਲ੍ਹੇ ਦੇ ਨਾਲ ਕੱਚੇ ਮਾਲ ਨਾਲ ਜੁੜੀਆਂ ਹਨ, ਆਪਾਂ ਉਹ ਲਗਾ ਸਕਦੇ ਹਾਂ।
ਹੂੰ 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 ਹੂੰ
ਹੂੰ ਦੇਖੋ, ਇਹ ਤੁਸੀਂ ਮਸ਼ੀਨਾਂ ਦੀ ਥੋੜ੍ਹੀ ਜਿਹੀ ਸਾਨੂੰ ਗੱਲ ਦੱਸੀ ਆ।
ਹਾਂ ਬਿਲਕੁਲ।
ਹਾਂਜੀ।
ਇਹ ਅਸੀਂ ਜੇ ਲਾਉਣਾ ਚਾਹੀਏ ਤੇ ਉਹ ਖਾਸ ਗੱਲਾਂ ਜਿਹੜੀਆਂ ਤੁਸੀਂ ਪਹਿਲਾਂ ਕਿਹਾ ਵੀ ਜ਼ਿਲ੍ਹੇ ਦੇ ਵਿੱਚ ਇਹ ਦੇਖੋ ਵੀ ਕੀ ਕੁਝ ਹੁੰਦਾ ਹੈ, ਪਰ ਉਹਦੇ ਨਾਲ ਨਾਲ ਸਾਨੂੰ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦਾ ਧਿਆਨ ਰੱਖਣਾ ਪਊਗਾ, ਉਹਦੇ ਹਿਸਾਬ ਨਾਲ ਹੀ ਅਸੀਂ ਮਸ਼ੀਨਾਂ ਲੈ ਕੇ ਆਵਾਂਗੇ।
ਬਿਲਕੁਲ ਜੀ। ਹਾਂਜੀ ਹਾਂਜੀ
ਉਹਦੇ ਤੋਂ ਜਿਹੜੇ ਤੁਸੀਂ ਇੱਕ ਗੱਲ ਹੋਰ ਕਹੀ ਆ ਵੀ ਉਹ ਕਿਸ ਥਾਂ ਤੇ ਲਾਉਣਾ ਹੈ, ਉਹ ਵੀ ਸਾਡੇ ਦਿਮਾਗ 'ਚ ਰੱਖਣਾ ਚਾਹੀਦਾ। ਉਹ ਕਿਹੋ ਜਿਹਾ ਸਾਨੂੰ ਥੋੜ੍ਹਾ ਜਿਹਾ ਵਿਸਥਾਰ 'ਚ ਦੱਸੋ ਵੀ ਇਹ ਕਿੱਦਾਂ ਦੇਖੀਏ ਅਸੀਂ। ਜਿੱਦਾਂ ਆਪਾਂ ਕਿਸੇ ਵੀ ਜ਼ਿਲ੍ਹੇ ਦੀ ਚਲੋ ਗੱਲ ਕਰ ਲਈਏ, ਚਾਹੇ ਜਲੰਧਰ ਦੀ ਕਰ ਲਓ, ਕਪੂਰਥਲੇ ਦੀ ਕਰ ਲਓ, ਉਸ ਜ਼ਿਲ੍ਹੇ ਦੇ ਵਿੱਚ ਜੋ ਜੋ ਕੁਝ ਅਸੀਂ ਲੈ ਕੇ ਆਉਂਦੇ ਆ ਉਹਦਾ ਅਸੀਂ ਕਿੱਦਾਂ ਮਤਲਬ ਹਿਸਾਬ ਕਿਤਾਬ ਰੱਖੀਏ ਵੀ ਭਾਈ ਆਹ ਅਸੀਂ ਮਸ਼ੀਨਾਂ ਲੈ ਕੇ ਆਉਣੀਆਂ, ਆਹ ਸਾਨੂੰ ਥਾਂ ਚਾਹੀਦੀ ਆ, ਕਿੰਨੀ ਕੁ ਥਾਂ ਚਾਹੀਦੀ, ਉਹਦੇ ਹਿਸਾਬ ਨਾਲ ਸਾਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਹਾਂਜੀ ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਜਦੋਂ ਆਪਾਂ ਕੋਈ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕੋਈ ਵੀ ਆਪਾਂ ਕੰਮ ਨੇਪਰੇ ਚਾੜ੍ਹਨਾ ਹੈ ਤੇ ਉਹਦੇ ਲਈ ਪਹਿਲਾਂ ਉਹਦੀ ਰੂਪਰੇਖਾ ਤਿਆਰ ਕਰਨੀ ਜ਼ਰੂਰੀ ਹੈ।
ਹੂੰ
ਤੇ ਜਦੋਂ ਅਸੀਂ ਇਹ ਐਗਰੋ ਇੰਡਸਟਰੀਅਲ ਮਾਡਲ ਜਾਂ ਕੰਪਲੈਕਸ ਆਪਣੇ ਪਿੰਡ ਵਿੱਚ ਲਗਾਉਣਾ ਤਾਂ ਸਾਨੂੰ ਉਹਦੀ ਇੱਕ ਪ੍ਰੋਜੈਕਟ ਰਿਪੋਰਟ, ਜਿਹਨੂੰ ਆਪਾਂ ਸੰਭਾਵਨਾ ਰਿਪੋਰਟ ਵੀ ਕਹਿ ਦਿੰਦੇ ਹਾਂ,
ਹੂੰ ਹੂੰ
ਹੂੰ
ਉਹ ਤਿਆਰ ਕਰ ਲੈਣੀ ਚਾਹੀਦੀ ਹੈ।
ਹੂੰ
ਉਹਦੇ ਨਾਲ ਜੋ ਪ੍ਰੋਜੈਕਟ ਲਗਾਉਣ ਦੇ ਸਾਨੂੰ ਫਾਇਦੇ ਹੋਣਗੇ ਉਹਨਾਂ ਬਾਰੇ ਸਾਨੂੰ ਸ਼ੁਰੂ ਵਿੱਚ ਹੀ ਗਿਆਨ ਹੋ ਜਾਏਗਾ।
ਹੂੰ
ਤੇ ਇਸ ਤੋਂ ਇਲਾਵਾ ਅਸੀਂ ਉਸ ਕੰਮ ਨੂੰ ਨੇਪਰੇ ਚੜ੍ਹਾਉਣ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਵੀ ਅਸੀਂ ਪਹਿਲਾਂ ਹੀ ਉਹਨੂੰ ਲਿਖਤੀ ਰੂਪ ਵਿੱਚ ਲੈ ਆਵਾਂਗੇ।
ਹੂੰ
ਹੂੰ
ਇਹ ਰਿਪੋਰਟ ਜਿਹੜੀ ਹੈਗੀ ਹੈ ਇੱਕ ਦਿਸ਼ਾ ਨਿਰਦੇਸ਼ ਦਾ ਜਿਹੜਾ ਕੰਮ ਹੈ ਉਹ ਕਰੇਗੀ, ਮਤਲਬ ਕਿ ਸ਼ੁਰੂ ਤੋਂ ਲੈ ਕੇ ਸਾਨੂੰ ਕੀ ਕੀ ਉਹਦੇ ਵਿੱਚ ਔਕੜਾਂ ਆ ਸਕਦੀ ਹੈ, ਸਾਡੇ ਦਿਮਾਗ ਵਿੱਚ ਪਹਿਲਾਂ ਹੀ ਉਹ ਖਾਕਾ ਜਿਹੜਾ ਤਿਆਰ ਹੋ ਜਾਏਗਾ ਤੇ ਉਹਨੂੰ ਅਸੀਂ ਡਾਕੂਮੈਂਟ ਦੇ ਰੂਪ ਵਿੱਚ ਤਿਆਰ ਕਰ ਲਵਾਂਗੇ।
ਹੂੰ ਹੂੰ
ਹਾਂਜੀ।
ਤੇ ਬਾਅਦ ਵਿੱਚ ਇਹ ਜਿਹੜਾ ਡਾਕੂਮੈਂਟ ਹੈਗਾ ਇਹ ਸਾਨੂੰ ਜਿੱਥੇ ਆਪਣੇ ਕੰਮ ਨੂੰ ਸਹੀ ਤਰੀਕੇ ਨਾਲ ਚਲਾਉਣ ਵਿੱਚ ਫਾਇਦੇਮੰਦ ਰਹੇਗਾ।
ਹੂੰ
ਇਹ ਅਸੀਂ ਡਾਕੂਮੈਂਟ ਆਪਣੇ, ਕਿਉਂਕਿ ਜਦੋਂ ਅਸੀਂ ਰਿਪੋਰਟ ਤਿਆਰ ਕਰ ਲਵਾਂਗੇ ਸਾਨੂੰ ਇਹ ਵੀ ਅੰਦਾਜ਼ਾ ਹੋਏਗਾ ਕਿ ਸਾਨੂੰ ਕਿੰਨੇ ਸਰਮਾਏ ਦੀ ਲੋੜ ਹੈ ਇਸ ਕੰਮ ਲਈ, ਅਸੀਂ ਕਿੱਥੋਂ ਮਸ਼ੀਨਾਂ ਲੈਣੀਆਂ ਹਨ, ਕਿਹੜੀ ਕੁਆਲਿਟੀ ਦੀਆਂ ਲੈਣੀਆਂ ਹਨ, ਕਿੱਥੋਂ ਸਾਨੂੰ ਆਸਾਨੀ ਨਾਲ ਜਿਹੜੀਆਂ ਮਸ਼ੀਨਾਂ ਦੀ ਪਹੁੰਚ ਹੋ ਜਾਏਗੀ।
ਹੂੰ ਹੂੰ
ਇਹ ਸਾਰੀਆਂ ਗੱਲਾਂ ਦਾ ਅਸੀਂ ਧਿਆਨ ਰੱਖ ਲੈਣਾ।
ਜੀ।
ਜੇ ਅਸੀਂ ਨਿਵੇਸ਼ ਦਾ, ਕਿਉਂਕਿ ਸਾ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਪਤਾ ਲੱਗ ਜਾਏ ਕਿ ਕਿੰਨੇ ਸਰਮਾਏ ਦੀ ਲੋੜ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਮੁੱਢਲੀ ਇੱਕ ਇਹ ਹੈਗਾ ਸਾਡਾ ਹਿੱਸਾ ਕਿ ਇਹ ਸਾਨੂੰ ਪਤਾ ਹੋਏ ਕਿ ਸਾਨੂੰ ਕਿੰਨੇ ਸਰਮਾਏ ਦੀ ਲੋੜ ਹੈ, ਇਹਦੇ ਵਿੱਚੋਂ ਕਿੰਨਾ ਪਾਰਟ ਅਸੀਂ ਸਾਡੇ ਕੋਲ ਅਵੇਲੇਬਲ ਹੈ ਕਿ ਕਿੰਨਾ ਅਸੀਂ ਆਪਣੀ ਜੇਬੋਂ ਲਗਾ ਸਕਦੇ ਹਾਂ ਜਾਂ ਕਿਤੇ ਸਾਨੂੰ ਕੋਈ ਕਰਜ਼ ਲੈਣ ਦੀ ਬੈਂਕਾਂ ਤੋਂ ਜਾਂ ਕਿਸੇ ਹੋਰ ਏਜੰਸੀ ਤੋਂ ਲੋੜ ਹੈ, ਜਾਂ ਇਸ ਤੋਂ ਇਲਾਵਾ ਆਪਣੇ ਨਾਲ ਦੇ ਆਪਾਂ ਕਿਸਾਨ ਵੀਰਾਂ ਨੂੰ ਇਕੱਠੇ ਮਿਲ ਕੇ ਜਾਂ ਹੋਰ ਕੋਈ ਨੌਜਵਾਨ ਇਕੱਠੇ ਮਿਲ ਕੇ ਅਗਰ ਇਹ ਪ੍ਰੋਜੈਕਟ ਸ਼ੁਰੂ ਕਰਨਾ ਚਾਹੁੰਦੇ ਹਨ ਤਾਂ ਉਹਦੇ ਵਿੱਚ ਵੀ ਆਸਾਨੀ ਹੋ ਜਾਏਗੀ।
ਜੀ। ਹੂੰ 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 ਹੂੰ
ਪਰ ਜ਼ਰੂਰੀ ਇਹੀ ਹੈ ਕਿ ਅਸੀਂ ਇੱਕ ਪ੍ਰੋਜੈਕਟ ਰਿਪੋਰਟ ਬਣਾਈ ਹੋਵੇ।
ਬਣਾਈਏ। ਠੀਕ ਹੈ ਜੀ, ਠੀਕ ਹੈ,
ਸੋ ਮੈਂ ਤੇਜਪਾਲ ਜੀ, ਮੈਨੂੰ ਲੱਗਦਾ ਕਿ ਜਿਹੜੀ ਮੈਡਮ ਹੁਣਾਂ ਨੇ ਗੱਲ ਕੀਤੀ ਆ ਕਿ ਪ੍ਰੋਜੈਕਟ ਰਿਪੋਰਟ ਜਿਹੜੀ ਵਿਸ਼ੇਸ਼ ਤੌਰ ਤੇ ਮੈਡਮ ਹੁਣਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਵਾਸਤੇ ਆਪਾਂ ਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ।
ਬਿਲਕੁਲ ਬਹੁਤ ਜ਼ਰੂਰੀ ਆ, ਬਿਲਕੁਲ ਬਿਲਕੁਲ।
ਮੈਡਮ, ਇਹਦੇ ਚ ਆ ਜਾਂਦੀ ਆ ਗੱਲ ਕਿ ਪੰਜਾਬ ਦੇ ਵਿੱਚ ਦੇਖੋ ਆ ਤਿੰਨ ਜਿਹੜੇ ਨੇ ਉਹ ਭਾਗਾਂ ਦੇ ਵਿੱਚ ਵੰਡਿਆ ਹੈਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਮਾਝਾ ਤੇ ਦੁਆਬਾ ਤੇ ਮਾਲਵਾ।
ਹੂੰ
ਮਾਲਵਾ।
ਮਾਲਵਾ ਜੀ।
ਹੁਣ ਜੇ ਗੁਰਦਾਸਪੁਰ ਦੀ ਗੱਲ ਕਰੀਏ ਤੇ ਉੱਥੇ ਦੇਖਿਆ ਗਿਆ ਕਿ ਪਾਕਿਸਤਾਨ ਦੀ ਬੈਲਟ ਦੇ ਨਾਲ ਨਾਲ ਬਹੁਤ ਵਧੀਆ ਬਾਸਮਤੀ ਹੁੰਦੀ।
ਆਹ
ਹਾਂਜੀ ਹਾਂਜੀ
ਔਰ ਜਦੋਂ ਆਪਾਂ ਪਠਾਨਕੋਟ ਦੀ ਗੱਲ ਕਰਦੇ ਹਾਂ ਤੇ ਉੱਥੇ ਲੀਚੀ ਬਹੁਤ ਜ਼ਿਆਦਾ ਵਧੀਆ ਵਾ।
ਬਿਲਕੁਲ ਬਿਲਕੁਲ।
ਤੇ ਇਸੇ ਤਰ੍ਹਾਂ ਹੀ ਜਦੋਂ ਆਪਾਂ ਦੁਆਬੇ ਦੀ ਗੱਲ ਕਰਦੇ ਹਾਂ, ਉੱਥੇ ਹੁਣ ਕਿੰਨੂ ਤੇ ਅੰਬ ਦਾ ਬੜਾ ਬੋਲਬਾਲਾ ਵਾ।
ਜੀ ਜੀ ਜੀ।
ਹਾਂਜੀ
ਤੇ ਤੁਸੀਂ ਗੱਲ ਪਹਿਲਾਂ ਵੀ ਕੀਤੀ ਥੋੜ੍ਹੀ ਜਿਹੀ ਕਿ ਜ਼ਿਲ੍ਹੇ ਦੇ ਮੁਤਾਬਕ ਜੇ ਇਹ ਗੱਲ ਹੋ ਜੇ ਤੇ ਉਹਨਾਂ ਨੂੰ ਰਾ ਮਟੀਰੀਅਲ ਮਿਲਣਾ ਸੌਖਾ ਹੋ ਜਾਂਦਾ।
ਹੂੰ ਆਹ
ਸੋ ਇਸ ਟਾਈਮ ਤੇ
ਹੂੰ
ਹਾਂਜੀ
ਕੀ ਤੁਸੀਂ ਕਿਤੇ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੀ ਇੰਡਸਟਰੀ ਜਾਂ ਕੋਈ ਇਹੋ ਜਿਹਾ ਕੰਪਲੈਕਸ, ਐਗਰੋ ਕੰਪਲੈਕਸ ਲਗਾਏ ਵੀ ਨੇ?
ਹੂੰ
ਜਾਂ ਜੇ ਮੈਂ ਗੱਲ ਕਰਾਂ ਵੀ ਜਿੱਥੇ ਦਾਲਾਂ ਜ਼ਿਆਦੀਆਂ ਹੁੰਦੀਆਂ ਜਾਂ ਤੇਲ ਬੀਜ ਫਸਲਾਂ ਜ਼ਿਆਦੀਆਂ ਹੁੰਦੀਆਂ, ਕੋਈ ਇਹੋ ਜਿਹੀ ਉਦਾਹਰਨ ਦੇ ਕੇ ਸਾਨੂੰ ਨਾ ਸਾਡੇ ਸਰੋਤਿਆਂ ਨੂੰ ਤੁਸੀਂ ਜ਼ਰੂਰ ਦੱਸੋ, ਕਿਉਂਕਿ ਜਦੋਂ ਉਦਾਹਰਨ ਦਓਗੇ ਤਾਂ ਮੈਨੂੰ ਲੱਗਦਾ ਸਰੋਤੇ ਜ਼ਰੂਰ ਉਹ ਚੀਜ਼ ਨੂੰ ਵੇਖਣ ਵੀ ਜਾਣਗੇ ਤੇ ਉਹ ਢੁਕਵਾਂ ਉਹਦਾ ਜਵਾਬ ਵੀ ਮਿਲੇਗਾ ਉਹਨਾਂ ਨੂੰ।
ਆਹ ਜ਼ਰੂਰ, ਬਿਲਕੁਲ ਬਿਲਕੁਲ। ਆਹ
ਬਿਲਕੁਲ ਜੀ, ਕਿਉਂਕਿ ਆਪਾਂ ਕਹਿੰਦੇ ਹਾਂ ਕਿ ਦੇਖਣ ਤੇ ਸੁਣਨ ਨਾਲ ਬੰਦਾ ਜ਼ਿਆਦਾ ਸਿੱਖਦਾ ਹੈ, ਤੇ ਇਸ ਲਈ ਮੈਂ ਕਹੂੰਗੀ ਕਿ ਜਿਹੜਾ ਜੋ ਮੋਗਾ ਜ਼ਿਲ੍ਹਾ ਹੈ ਉਹ ਇਹਦੇ ਵਿੱਚ ਸਭ ਤੋਂ ਅੱਗੇ ਹੈਗਾ ਇਸ ਤਰ੍ਹਾਂ ਦੇ ਐਗਰੋ ਇੰਡਸਟਰੀ ਕੰਪਲੈਕਸ ਲਗਾਉਣ ਦੇ ਵਿੱਚ।
ਬਿਲਕੁਲ ਬਿਲਕੁਲ। ਆਹ ਹੂੰ
ਹਾਂਜੀ
ਹੂੰ
ਉੱਥੇ ਜਿੱਥੇ ਕਿਸਾਨਾਂ ਨੇ ਆਟਾ ਚੱਕੀ ਤੇ ਮਿਲਨੀ ਰਾਈਸ ਮਿਲ ਪਹਿਲਾਂ ਹੀ ਲਗਾਈ ਹੋਈ ਹੈ, ਹੁਣ ਉਹਨਾਂ ਨੇ ਕੁਝ ਮਸਾਲਾ ਗ੍ਰਾਈਂਡਰ ਵੀ ਲਗਾ ਲਏ ਹੈਗੇ ਆ,
ਹੂੰ
ਹਾਂਜੀ।
ਕਿਉਂਕਿ ਆਪਣੇ ਜ਼ਿਲ੍ਹੇ ਵਿੱਚ ਮਿਰਚਾਂ ਵੀ ਹੋ ਜਾਂਦੀਆਂ ਹੈਗੀਆਂ ਤੇ ਹੋਰ ਧਨੀਆ ਵਗੈਰਾ, ਇਹ ਸਾਰਾ ਕੁਝ ਆਪਾਂ ਅਗਰ ਪੀਸਣ ਦਾ ਕੰਮ ਕਰੀਏ,
ਹੂੰ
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 ਇਹ ਚੀਜ਼ਾਂ ਆਪਣੇ ਕੋਲ ਆਸਾਨੀ ਨਾਲ ਮਿਲ ਜਾਂਦੀਆਂ। ਮਤਲਬ ਜਿਹੜਾ ਰਾ ਮਟੀਰੀਅਲ ਹੈ, ਜਿਹਨੂੰ ਆਪਾਂ ਕੱਚਾ ਮਾਲ ਕਹਿੰਦੇ ਹਾਂ, ਇਸ ਏਰੀਏ ਵਿੱਚ ਕਾਫੀ ਜ਼ਿਆਦਾ ਹੁੰਦਾ ਹੈ।
ਹੂੰ
ਇਸ ਕਰਕੇ ਇੱਥੋਂ ਦੇ ਕਿਸਾਨ ਜਿਹੜੇ ਹੈਗੇ ਆ, ਮਸਾਲਾ ਇੱਥੋਂ ਦੇ ਕਾਫੀ ਹੁਣ ਉਹਨਾਂ ਦੀ ਜਿਹੜੀ ਪਬਲਿਸਿਟੀ ਬਹੁਤ ਹੋ ਗਈ ਹੈ, ਲੋਕੀ ਖੁਸ਼ ਹੈਗੇ ਆ ਉਹਨਾਂ ਮਸਾਲਿਆਂ ਤੋਂ
ਜੀ
ਹੂੰ
ਤੇ ਉਹ ਤਰੱਕੀ ਵੀ ਕਰ ਰਹੇ ਆ। ਦੇਖੋ ਦੇਖੀ ਹੋਰ ਕਾਫੀ ਸਾਰੇ ਐਗਰੋ ਇੰਡਸਟਰੀਅਲ ਕੰਪਲੈਕਸ ਵੀ ਬਣ ਗਏ ਆ।
ਹੂੰ
ਹਾਂਜੀ।
ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਹੈਗੀ ਆ ਆਪਣੀ ਗੁੜ ਦਾ ਬੜਾ ਹੈਗਾ।
ਹੂੰ
ਗੁੜ ਜਿਹੜੇ ਹੈਗੇ ਆ ਕਿਸਾਨ ਆਪਣੇ ਲੈਵਲ ਤੇ ਬਣਾਉਂਦੇ ਆ, ਮਿਲ ਕੇ ਵੀ ਬਣਾਉਂਦੇ ਆ,
ਹੂੰ
ਹਾਂਜੀ।
ਅਲੱਗ-ਅਲੱਗ ਸ਼ੇਪ ਦੇ ਵਿੱਚ ਬਣਾਉਂਦੇ ਆ।
ਜੀ।
ਹੂੰ
ਉਹਨਾਂ ਦੀ ਪਪੂਲੈਰਿਟੀ ਇੰਨੀ ਵੱਧ ਗਈ ਹੈ ਕਿ ਦੋ ਸਾਲਾਂ ਵਿੱਚ ਹੀ ਮੈਨੂੰ ਲੱਗਦਾ ਕਿ ਉਹਨਾਂ ਨੇ ਅੱਧੇ ਤੋਂ ਵੱਧ ਪੰਜਾਬ ਜਿਹੜਾ ਹੈਗਾ ਉਹਦੀ ਤੱਕ ਪਹੁੰਚ ਕਰ ਲਈ ਹੈ ਗੁੜ ਬਣਾਉਣ ਵਾਲਿਆਂ ਨੇ, ਕਿਉਂਕਿ ਉਹ ਜਿਹੜੀ ਉਹਨਾਂ ਨੇ ਵੈਲਿਊ ਐਡਿਡ ਅਸੀਂ ਕਹਿ ਦਈਏ ਕਿ ਉਹਨਾਂ ਦੀ ਜਿਹੜੀ ਗੁਣਵੱਤਾ ਵਿੱਚ ਵਾਧਾ ਕਰਕੇ ਕਿ ਉਹ ਆਸਾਨੀ ਨਾਲ ਕੰਜ਼ਿਊਮਰ ਜਿਹੜਾ ਹੈਗਾ ਉਹਨੂੰ ਉਹਦੀ ਪਹੁੰਚ ਹੋ ਸਕੇ, ਉਹਨੂੰ ਵਧ ਉਸ ਸ਼ੇਪ ਵਿੱਚ ਮਿਲੇ, ਉਸ ਗੁਣ ਵਿੱਚ ਮਿਲੇ, ਉਸ ਆਕਾਰ ਵਿੱਚ ਜਿਹਦੇ ਨਾਲ ਉਹਨੂੰ ਉਹ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਉਹਦੀ ਕੰਜ਼ੰਪਸ਼ਨ ਕਰ ਸਕੇ।
ਹੂੰ ਹੂੰ
ਇਹਦੇ ਨਾਲ ਜਿੱਥੇ ਮੰਡੀਕਰਨ ਵੱਧਦਾ ਹੈ ਤੇ ਉਹਦੇ ਨਾਲ ਜਿਹੜਾ ਸਰਮਾਏਦਾਰ ਹੈ, ਜਿਹੜਾ ਕਿ ਇਨਵੈਸਟਰ ਹੈਗਾ, ਉਹਨੂੰ ਵੀ ਫਾਇਦਾ ਹੁੰਦਾ, ਤੇ ਨਾਲ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਵੀ ਹੱਲਾਸ਼ੇਰੀ ਮਿਲਦੀ ਹੈਗੀ ਆ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰੀਏ।
ਹੂੰ ਜੀ। ਹੂੰ
ਆਪਣਾ ਦੇਖਿਆ ਕਿ ਆਪਣਾ ਕਾਫੀ ਜ਼ਿਆਦਾ ਜਿਹੜਾ ਰਿਵਾਜ ਹੈਗਾ ਕਿ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮਾਈਗ੍ਰੇਟ ਕਰਦੇ ਰਹਿੰਦੇ ਹੈਗੇ ਆ।
ਹੂੰ
ਹੂੰ
ਕਾਰਨ ਇਹ ਹੈ ਕਿ ਪੰਜਾਬ ਦਾ ਨੌਜਵਾਨ ਵਿਹਲਾ ਨਹੀਂ ਬਹਿ ਸਕਦਾ, ਉਹਦੇ ਵਿੱਚ ਕਾਰਜ ਕੁਸ਼ਲਤਾ, ਕੰਮ ਕਰਨ ਦੀ ਸ਼ਕਤੀ ਬੜੀ ਹੈ, ਕੁਛ ਨਾ
ਜੀ।
ਹਾਂਜੀ।
ਕੁਛ ਕਰਨਾ ਚਾਹੁੰਦਾ।
ਹੂੰ
ਹੂੰ।
ਉਹਨੂੰ ਅਗਰ ਆਪਾਂ ਇੱਕ ਨਿਵੇਕਲਾ ਕੰਮ ਦੇ ਦਈਏ ਉਹਦੇ ਪੱਧਰ ਤੇ ਹੀ, ਉਹਨਾਂ ਨੂੰ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਪਏਗੀ। ਨਵਾਂ ਬਸ ਕੁਝ ਹੋਣਾ ਚਾਹੀਦਾ ਹੈ, ਉਹਦੇ ਹੀ ਅਲੱਗ-ਅਲੱਗ ਸੰਸਥਾਵਾਂ ਤੋਂ ਕੋਈ ਟ੍ਰੇਨਿੰਗ ਲੈ ਸਕਦਾ ਹੈ।
ਜਿਵੇਂ ਮੈਡਮ ਤੁਸੀਂ ਗੱਲ ਕੀਤੀ ਸੀ, ਮੋਗੇ ਦੀ ਗੱਲ ਕੀਤੀ ਹੈ, ਇਸੇ ਤਰ੍ਹਾਂ ਹੀ ਤੁਸੀਂ ਕੁਛ ਹੁਸ਼ਿਆਰਪੁਰ ਦੀ ਗੱਲ ਵੀ ਕਰਤੀ ਵਿੱਚ,
ਹਾਂਜੀ।
ਆਹ
ਹਾਂਜੀ
ਕਿ ਇਹ ਇਸੇ ਤਰ੍ਹਾਂ ਹੀ ਕੋਈ ਜੇ ਮੈਂ ਗੱਲ ਕਰਾਂ ਕੋਈ ਮਾਝੇ ਵੱਲ ਵੀ ਕੋਈ ਇਹੋ ਜਿਹਾ ਪ੍ਰੋਜੈਕਟ, ਪਿੱਛੇ ਜੇ ਤੁਸੀਂ ਇੱਕ ਦੱਸਿਆ ਸੀਗਾ ਕਿ ਮਸ਼ਰੂਮ ਦੀ ਪ੍ਰੋਸੈਸਿੰਗ ਤੇ ਉਹਨਾਂ ਬਾਬਤ ਵੀ ਅੰਮ੍ਰਿਤਸਰ ਦੇ ਵਿੱਚ ਕਾਫੀ ਕੰਮ ਜਿਹੜਾ ਇਹਦਾ ਚੱਲਦਾ।
ਜੀ।
ਹਾਂਜੀ ਹਾਂਜੀ ਇਹਦੇ ਵਿੱਚ ਜਿਹੜਾ ਹੈਗਾ ਕਿ ਨੌਜਵਾਨ ਹੀ ਇਕੱਠੇ ਹੋ ਕੇ ਜਿਹੜਾ ਇਹ ਕੰਮ ਕਰਦੇ ਨਾ, ਮੈਨੂੰ ਲੱਗਦਾ ਕਿ ਉਹ ਵਧੀਆ ਤੇ ਚੰਗੇ ਤਰੀਕੇ ਨਾਲ ਜਿਹੜਾ ਹੈਗਾ ਨਪੇਰੇ ਚੜ੍ਹਦਾ ਹੈਗਾ। ਉਹਦੇ ਵਿੱਚ ਵੀ ਜਿਸ ਤਰ੍ਹਾਂ ਕੁਛ ਨੌਜਵਾਨਾਂ ਨੇ ਮਿਲ ਕੇ ਖੇਤੀ, ਮਸ਼ਰੂਮ ਦੀ ਖੇਤੀ ਦਾ ਕੰਮ ਕਰ ਰਹੇ ਹੈਗੇ ਆ।
ਹੂੰ
ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਹੈਗੀਆਂ ਮਸ਼ਰੂਮਸ ਯੂਨੀਵਰਸਿਟੀ ਵੱਲੋਂ ਵੀ ਸਿਫਾਰਿਸ਼ ਕੀਤੀ ਗਈ ਹੈ, ਸਰਦੀਆਂ ਦੀਆਂ ਅਲੱਗ ਹੈ, ਗਰਮੀਆਂ ਦੀਆਂ ਅਲੱਗ ਹੈ।
ਹੂੰ
ਕੋਈ ਵੀ ਜਦੋਂ ਆਪਾਂ ਕੰਮ ਕਰੀਏ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿ ਜਿਹੜਾ ਅਸੀਂ ਕੰਪਲੈਕਸ ਲਗਾਇਆ, ਕੋਈ ਐਗਰੋ ਇੰਡਸਟਰੀ ਖੋਲ੍ਹੀ ਹੈ, ਉਹ ਸਾਰਾ ਸਾਲ ਉਹਨੂੰ ਜ਼ਰੂਰ ਰੋਜ਼ਗਾਰ ਮਿਲੇ, ਕਿਉਂਕਿ ਉਹਦੇ ਵਿੱਚ ਅਸੀਂ ਕਾਮੇ ਵੀ ਰੱਖਣੇ ਹੈਗੇ ਆ, ਹਰ ਤਰ੍ਹਾਂ ਦੀ ਸਾਡੀ ਇਨਵੈਸਟਮੈਂਟ ਹੋਈ ਹੁੰਦੀ ਹੈ।
ਹੂੰ ਜੀ। ਹੂੰ
ਇਸ ਲਈ ਜਿਹੜਾ ਅਗਰ ਮਸ਼ਰੂਮ ਦਾ ਵੀ ਕੰਮ ਹੈ ਤਾਂ ਜ਼ਰੂਰੀ ਨਹੀਂ ਕਿ ਅਸੀਂ ਉਹੀ ਕਰਨਾ ਜਿਹੜੀਆਂ ਸਰਦੀਆਂ ਵਿੱਚ ਅਸੀਂ ਮਸ਼ਰੂਮਸ ਵਰਤਦੇ ਹੈਗੇ ਆ।
ਜੀ।
ਆਪਣੇ ਕੋਲ ਗਰਮੀਆਂ ਵਾਲੀਆਂ ਮਸ਼ਰੂਮਸ ਵੀ ਦੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ।
ਹੂੰ
ਜਦੋਂ ਉਹ ਤੁਸੀਂ ਉਹਦਾ ਲਈ ਸਾਰਾ ਕੁਝ ਮਾਡਲ ਬਣਾ ਲਓਗੇ ਤੇ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਹਰ ਕੰਮ ਹਰ ਸਾਰਾ ਸਾਲ ਉਹ ਕੰਮ ਜ਼ਰੂਰ ਚੱਲਦਾ ਰਹੇ ਤਾਂ ਕਿ ਸਭ ਨੂੰ ਰੋਜ਼ਗਾਰ ਮਿਲਦਾ ਰਹੇ।
ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਮੈਂ ਸੋਚਦਾ ਸੀ ਰਿਆੜ ਸਾਹਿਬ, ਹੁਣ ਆਦਤ ਤੇ ਚਲੋ ਸਾਨੂੰ ਕੰਮ ਦੀ ਆਦਤ ਤੇ ਹੈ ਹੀ ਆ, ਖੇਤੀਬਾੜੀ ਵਾਲਾ ਬੰਦਾ ਕੰਮ ਤੋਂ ਨਹੀਂ ਡਰਦਾ, ਹਨਾ?
ਹਾਂਜੀ, ਨਹੀਂ ਡਰਦਾ। ਹੂੰ
ਪਰ ਡਾਕਟਰ ਸਾਹਿਬ ਨੇ ਮੈਨੂੰ ਇੱਕ ਡਰਾਤਾ, ਜਿਹੜੇ ਕਹਿੰਦੇ ਡਾਕੂਮੈਂਟੇਸ਼ਨ ਕਹਿੰਦੇ ਕਰਨੀ ਪੈਣੀ ਆ, ਹਨਾ?
ਹੂੰ <laughs>
ਦੇਖੋ ਸਾਡੇ ਹੁਣ ਕਿਸਾਨ ਜਿਹੜਾ ਹੁਣ ਉਹ ਤਾਂ ਹੈ ਨਹੀਂ, ਹੈ ਤੇ ਸਾਰੇ ਪੜ੍ਹੇ ਲਿਖੇ ਆ, ਪਰ ਸਾਡੇ ਸੁਭਾਅ 'ਚ ਜਿਹੜਾ ਨਾ ਉਹ ਕਲਰਕ ਪੁਣਾ ਸ਼ਾਮਲ ਨਹੀਂ ਹੈਗਾ।
ਹੂੰ
ਸਾਨੂੰ ਜਦੋਂ ਕੋਈ ਇਦਾਂ ਦਾ ਕਹਿ ਦੇਵੇ ਨਾ ਭਾਈ ਆ ਪ੍ਰੋਜੈਕਟ ਰਿਪੋਰਟ ਤਿਆਰ ਕਰੋ, ਆ ਪੇਪਰ ਤਿਆਰ ਕਰੋ, ਉਹ ਕਰਨੀ ਬੜੀ ਔਖੀ ਲੱਗਦੀ ਆ।
ਹਾਂ
ਔਰ ਦੂਜੀ ਗੱਲ ਇਹ ਆ ਵੀ ਉਹ ਡਾਕੂਮੈਂਟੇਸ਼ਨ ਜਿਹੜੀ ਤੁਸੀਂ ਕਹਿੰਦੇ ਆ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸਾਨੂੰ ਬਣਾਉਣਾ ਪੈਣਾ, ਕਿਉਂਕਿ ਸਾਡੇ ਕੋਲ ਕੋਈ ਖਾਕਾ ਹੋਊਗਾ ਤੇ ਅਸੀਂ ਜ਼ਰੂਰ ਉਹ ਤਿਆਰ ਕਰਾਂਗੇ।
ਹਾਂ ਹੂੰ
ਔਰ ਦੂਜੀ ਗੱਲ ਆ ਵੀ ਉਹਦਾ ਕੋਈ ਸਾਨੂੰ ਇਦਾਂ ਦਾ ਕੋਈ ਸੈਂਪਲ ਜਾਂ ਕੁਝ ਇਹੋ ਜਿਹਾ ਕਿੱਥੋਂ ਅਸੀਂ ਦੇਖ ਕੇ ਬਣਾਈਏ, ਕਿੱਥੋਂ ਅਸੀਂ ਸਿੱਖੀਏ ਉਹ ਚੀਜ਼ ਵੀ ਭਾਈ ਆਹ ਡਾਕੂਮੈਂਟੇਸ਼ਨ ਅਸੀਂ ਤਿਆਰ ਕਰੀਏ ਜਿਹਦੇ ਤੋਂ ਸਾਨੂੰ ਸੇਧ ਮਿਲ ਸਕੇ ਵੀ ਜੇ ਅਸੀਂ ਕੱਲ੍ਹ ਨੂੰ ਐਗਰੋ ਪ੍ਰੋਸੈਸਿੰਗ 'ਚ ਪੈਣਾ ਆ ਤੇ ਸਾਡਾ ਉਹ ਜਿਹੜਾ ਕੰਮ ਆ ਲਾਹੇਵੰਦਾ ਹੋਊਗਾ।
ਹਾਂ ਹੂੰ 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 ਬਿਲਕੁਲ ਜੀ, ਬਿਲਕੁਲ।
ਅਮ ਅਗਰ ਡਾਕੂਮੈਂਟੇਸ਼ਨ ਦੀ ਗੱਲ ਕਰੀਏ, ਇੱਕ ਜਿਹੜਾ ਇਹ ਅੱਖਰ ਹੀ ਹੈ, ਇਹ ਡਰਾਵਣਾ ਹੈ, ਬਾਕੀ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ।
ਆਹ
ਹੁਣ ਜਿੱਦਾਂ ਆਪਾਂ ਪਿੰਡਾਂ ਦੇ ਨੌਜਵਾਨਾਂ ਦੀ ਗੱਲ ਕਰਦੇ ਹਾਂ ਤੇ ਹੁਣ ਜਿਹੜਾ ਪੜ੍ਹਾਈ ਦੇ ਤਰੀਕੇ ਨਾ ਉਹ ਟੋਟਲੀ ਬਦਲ ਗਏ ਆ।
ਹਾਂ
ਜਿਸ ਤਰ੍ਹਾਂ ਅਸੀਂ ਪੜ੍ਹਦੇ ਸੀ ਕਿ ਜੋ ਸਾਨੂੰ ਰਟਾ ਦਿੱਤਾ ਅਸੀਂ ਰੱਟ ਲਿਆ, ਅੱਜ ਕੱਲ੍ਹ ਉਸ ਤਰ੍ਹਾਂ ਨਹੀਂ ਹੈਗਾ।
ਹਾਂਜੀ ਹਾਂਜੀ
ਬੱਚਿਆਂ ਨੂੰ ਪੰਜਵੀਂ ਛੇਵੀਂ ਤੋਂ ਹੀ ਪ੍ਰੋਜੈਕਟ ਦੇਣੇ ਸ਼ੁਰੂ ਕਰ ਦਿੰਦੇ ਆ,
ਬਿਲਕੁਲ
ਹਾਂਜੀ,
ਉਹਨਾਂ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਕਾਫੀ ਸਰਬਪੱਖੀ ਵਿਕਾਸ ਹੁੰਦਾ।
ਜੀ।
ਆਪਾਂ ਨੂੰ ਜ਼ਰੂਰ ਡਾਕੂਮੈਂਟ ਵਰਡ ਔਖਾ ਲੱਗਦਾ, ਪਰ ਅਗਰ ਅਸੀਂ ਬੱਚਿਆਂ ਨੂੰ ਕਵਾਂਗੇ ਉਹਨਾਂ ਨੂੰ ਬਿਲਕੁਲ ਵੀ ਔਖਾ ਨਹੀਂ ਲੱਗੇਗਾ।
ਹੂੰ
ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਹੀ ਕਿ ਕੋਈ ਵੀ ਕੰਮ ਸ਼ੁਰੂ ਕਰਨਾ ਹੈ, ਉਹਦੇ ਵਿੱਚ ਆਪਾਂ ਪਹਿਲਾਂ ਹੀ ਸੋਚ ਲੈਂਦੇ ਹਾਂ ਕਿ ਅਸੀਂ ਕੀ ਕੀ ਉਹਦੇ ਕਿਸ ਤਰਤੀਬ ਨਾਲ ਕੰਮ ਕਰਨਾ ਹੈ। ਇਹ ਇੱਕ ਤਰਤੀਬ ਹੀ ਹੈ।
ਜੀ।
ਜੇ ਫਿਰ ਵੀ ਡਰ ਲੱਗਦਾ ਹੈ, ਆਪਣੇ ਕੋਲ ਨੈੱਟ ਦੀ ਬੜੀ ਸੁਵਿਧਾ ਹੈਗੀ ਹੈ, ਆਪਾਂ ਇੰਟਰਨੈਟ ਤੋਂ ਵੀ ਦੇਖ ਸਕਦੇ ਹਾਂ।
ਜੀ।
ਅਗਰ ਹੋਰ ਵੀ ਸਾਨੂੰ ਲੱਗਦਾ ਕਿ ਨਹੀਂ, ਇਹਦੇ ਵਿੱਚ ਕੋਈ ਕਮੀ ਹੋ ਸਕਦੀ ਹੈ, ਆਪਾਂ ਕੋਈ ਸੀਏ ਨੂੰ ਜਿਹੜਾ ਹੈਗਾ ਕੰਸਲਟ ਕਰ ਸਕਦੇ ਹਾਂ।
ਹੂੰ।
ਅਗਰ ਅਸੀਂ ਇਹਨੂੰ ਵੀ ਛੱਡਣਾ ਚਾਹੁੰਦੇ ਹਾਂ, ਪਿੰਡਾਂ ਦੇ ਵਿੱਚ ਬੈਂਕ ਹੈਗੇ ਆ, ਏਜੰਸੀਆਂ ਹੈਗੀਆਂ ਅਲੱਗ, ਨਬਾਰਡ ਦੇ ਬੈਂਕ ਹੈਗੇ ਆ, ਜਿਹੜੇ ਇਹਨਾਂ ਪ੍ਰੋਜੈਕਟਾਂ ਦੇ ਨਾਲ ਜੁੜੇ ਹੋਏ ਆ।
ਜੀ। ਜੀ।
ਤੁਸੀਂ ਕਿਸੇ ਵੀ ਅਧਿਕਾਰੀ ਨਾਲ ਨਬਾਰਡ ਦੇ ਜਾ ਕੇ ਜਾਂ ਜਿਹੜੀ ਹੈਗੀ ਹੈ ਆਪਣੀ ਫੂਡ ਇੰਡਸਟਰੀ ਹੈਗੀ ਹੈ, ਉਹਦੇ ਕਿਸੇ ਮਿਨਿਸਟਰੀ ਹੈਗੀ ਹੈ, ਉਹਦੇ ਵਿੱਚ ਕਿਸੇ ਨਾਲ ਵੀ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ।
ਹੂੰ। ਜੀ।
ਨੈੱਟ ਤੋਂ ਉਹ ਕਾਗਜ਼ ਡਾਊਨਲੋਡ ਕਰ ਸਕਦੇ ਹੋ।
ਹਾਂ, ਸੋ ਮੈਡਮ, ਬਹੁਤ ਵਧੀਆ ਗੱਲਬਾਤ ਤੁਸੀਂ ਕੀਤੀ ਆ ਵੀ ਐਗਰੋ ਕੰਪਲੈਕਸ ਦੇ ਵਿੱਚ ਕਿਵੇਂ ਆਪਾਂ ਨੂੰ ਫਾਇਦਾ ਹੋ ਸਕਦਾ, ਔਰ ਪੰਜਾਬ ਦੇ ਵਿੱਚ ਤੁਸੀਂ ਲਵਾਏ ਵੀ ਬਹੁਤ ਜ਼ਿਆਦਾ ਵਾ,
ਹੂੰ। ਹੂੰ।
ਹਾਂਜੀ,
ਜਿਨ੍ਹਾਂ ਦਾ ਪਿੰਡ ਦੀ ਚੀਜ਼ ਜਿਹੜੀ ਪਿੰਡ 'ਚ ਹੀ ਰਹਿ ਜਾਂਦੀ।
ਹੂੰ।
ਸੋ ਨੌਜਵਾਨਾਂ ਵਾਸਤੇ ਤੁਸੀਂ ਕਿਵੇਂ ਸੋਚਦੇ ਹੋ ਕਿ ਨੌਜਵਾਨ ਇਸ ਰੋਜ਼ਗਾਰ ਦੇ ਵਿੱਚ ਉਹਨਾਂ ਦਾ ਇੱਕ ਜਰੀਆ ਕਿਵੇਂ ਬਣ ਸਕਦਾ ਕਿ ਪਿੰਡਾਂ ਦੇ ਨੌਜਵਾਨ ਇਸ ਕੰਮ ਨੂੰ ਸ਼ੁਰੂ ਕਰਨ, ਭਾਵੇਂ ਉਹ ਇਕੱਲਾ ਕਰੇ ਜਾਂ ਉਹ ਰਲ ਮਿਲ ਕੇ ਕਰਨ, ਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਆਪ ਖੜੇ ਹੋ ਜਾਣ?
ਆਹ।
ਆਪਾਂ ਸਾਰੇ ਬੜੇ ਖੁਸ਼ਮਸ ਖੁਸ਼ਕਿਸਮਤ ਹੈਗੇ ਹਾਂ ਕਿ ਅਸੀਂ ਭਾਰਤ ਵਿੱਚ ਜਨਮ ਲਿੱਤਾ ਤੇ ਉਹ ਤੋਂ ਵੀ ਖਾਸ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਹੈਗੇ ਹਾਂ, ਜਿੱਥੇ ਕੁਝ ਡਾਕੂ ਜਿਹੜੀਆਂ ਸਾਡੀਆਂ ਰਿਪੋਰਟਾਂ ਹੈਗੀਆਂ, ਉਹਨਾਂ ਦੇ ਅਨੁਸਾਰ ਜਿਹੜੀ ਨੌਜਵਾਨਾਂ ਦੀ ਸੰਖਿਆ ਆਪਣੇ ਵਿੱਚ ਉਹ ਬਾਕੀ ਪਾਪੂਲੇਸ਼ਨ ਨਾਲੋਂ ਜ਼ਿਆਦਾ ਹੈ, ਕਿ ਨੌਜਵਾਨਾਂ ਦੀ ਗਿਣਤੀ ਸਾਡੇ ਵਿੱਚ ਜ਼ਿਆਦਾ ਹੈਗੀ ਹੈ।
ਜੀ। ਹੂੰ।
ਹਾਂਜੀ।
ਇਸ ਕਰਕੇ ਕੰਮ ਕਰਨ ਵਾਲੇ ਜਿਹੜੇ ਕਾਮੇ ਹੈਗੇ ਆ, ਉਹਨਾਂ ਦੀ ਗਿਣਤੀ ਜ਼ਿਆਦਾ ਹੈ।
ਹੂੰ।
ਹਾਂਜੀ।
ਬਸ ਉਹਨਾਂ ਵਿੱਚ ਇੱਕ ਨਵਾਂ ਕੁਝ ਨਵਾਂ ਕਰਨ ਦਾ ਜਨੂੰਨ ਹੈਗਾ।
ਜੀ।
ਜੇ ਅਸੀਂ ਨਵਾਂ ਕੰਮ ਕਰਨ ਲਈ ਜਾਂ ਅਸੀਂ ਕੋਈ ਵੀ ਨਵਾਂ ਕੰਮ ਕਰਦੇ ਹਾਂ, ਤਾਂ ਉਹਦੇ ਲਈ ਸਾਨੂੰ ਸਾਨੂੰ ਪਤਾ ਹੈ ਸਰਮਾਏ ਦੀ ਲੋੜ ਹੈ।
ਹੂੰ। ਹੂੰ।
ਉਹਦੇ ਲਈ ਅਸੀਂ ਦੂਰ ਦੂਰ ਤੱਕ ਚਲੇ ਜਾਂਦੇ ਹਾਂ।
ਜੀ।
ਹਾਂਜੀ।
ਬਜਾਏ ਕਿ ਦੂਰ ਜਾਣ ਦੇ, ਕਿਉਂ ਨਾ ਆਪਣੇ ਪਿੰਡ ਵਿੱਚ ਹੀ, ਆਪਣੇ ਹੀ ਪੱਧਰ 'ਤੇ, ਆਪਣੀ ਹੀ ਜ਼ਮੀਨ 'ਤੇ ਕੁਛ ਆਪ ਜਾਂ ਮਿਲ ਕੇ ਦੋ ਚਾਰ ਨੌਜਵਾਨ, ਕਿਉਂਕਿ ਮਿਲ ਕੇ ਕੰਮ ਬੜਾ ਵਧੀਆ ਹੋ ਜਾਂਦਾ।
ਹੂੰ।
ਹਾਂਜੀ।
ਅਗਰ ਇਹ ਕੰਮ ਅਸੀਂ ਆਸਾਨੀ ਨਾਲ ਉਪਲਬਧ ਜਿਹੜਾ ਸ਼ੁਰੂ ਕਰ ਸਕਦੇ ਹਾਂ।
ਹੂੰ।
ਹਾਂਜੀ।
ਜੇ ਮੈਂ ਗੱਲ ਕਰਾਂ ਕਿ ਅਗਰ ਘੱਟੋ ਘੱਟ ਜਿਹੜੀ ਇਹਦੀ ਕੀਮਤ ਹੈਗੀ ਹੈ, ਉਹ ਅਸੀਂ ਵੀਹ ਲੱਖ ਤੋਂ ਇਹ ਕੰਮ ਸ਼ੁਰੂ ਕਰ ਸਕਦੇ ਹਾਂ।
ਹੂੰ।
ਇਸ ਤੋਂ ਘੱਟ ਤੇ ਵੀ ਹੋ ਸਕਦਾ ਹੈ, ਇਸ ਤੋਂ ਘੱਟ ਤੇ ਵੀ ਆਸਾਨੀ ਨਾਲ ਹੋ ਸਕਦਾ ਹੈ।
ਅੱਛਾ ਜੀ। ਹੂੰ। ਹੂੰ।
ਮੈਂ ਤੁਹਾਨੂੰ ਇੱਕ ਜਨਰਲ ਜਿਹਾ ਪੈਰਾਮੀਟਰ ਦੱਸਿਆ ਕਿ ਵੀਹ ਲੱਖ ਦੀ ਅਗਰ ਮਸ਼ੀਨਰੀ ਹੈਗੀ ਹੈ, ਉਹਦੇ ਨਾਲ ਅਸੀਂ ਇੱਕ ਬਹੁਤ ਵਧੀਆ ਕੰਮ ਸ਼ੁਰੂ ਕਰ ਸਕਦੇ ਹਾਂ।
ਹੂੰ।
ਹਾਂਜੀ।
ਇਹਦੇ ਨਾਲ ਜਿੱਥੇ ਤੁਹਾਨੂੰ ਜਿਹੜਾ ਕੰਮ ਕਰਨ ਵਾਲਾ ਹੈ ਉਹਨੂੰ ਫਾਇਦਾ ਹੋਏਗਾ, ਸਾਰੇ ਸਾਲ ਦਾ ਰੋਜ਼ਗਾਰ ਮਿਲੇਗਾ, ਉਸ ਤੋਂ ਇਲਾਵਾ ਉਹ ਤਿੰਨ ਚਾਰ ਨੌਜਵਾਨਾਂ ਨੂੰ ਕੰਮ ਵੀ ਦੇ ਸਕਦਾ
ਹੂੰ। ਜੀ।
ਹਾਂਜੀ।
ਇੱਕ ਇਕੱਲਾ ਬੰਦਾ।
ਹੂੰ।
ਪਰ ਜੇ ਅਸੀਂ ਇਹਦੇ ਵਿੱਚ ਜਿੰਦਾ ਕਹਿੰਦਾ ਕਿ ਜਿੰਨਾ ਗੁੜ ਪਾਈਏ ਉਨਾ ਮਿੱਠਾ ਹੋਏਗਾ,
ਹੂੰ।
ਹੂੰ।
ਕਿ ਅਗਰ ਬੇਸਿਕ ਮਸ਼ੀਨਾਂ ਦੀ, ਜਿੱਦਾਂ ਮੈਂ ਸ਼ੁਰੂ ਵਿੱਚ ਗੱਲ ਕੀਤੀ ਕਿ ਸਾਨੂੰ ਕਣਕ ਤੇ ਚੌਲ ਦੀ ਮਸ਼ੀਨ ਹਰ ਹਰ ਇੱਕ ਲਗਾਉਂਦਾ ਹੀ ਹੈ।
ਹਾਂਜੀ।
ਹੁਣ ਜੇ ਅਸੀਂ ਜ਼ਿਆਦਾ ਸਰਮਾਇਆ ਲਗਾ ਲਈਏ ਆਪਣੀ ਜਲਵਾਯੂ, ਆਪਣੀ ਖੇਤੀਬਾੜੀ ਦੇ ਹਿਸਾਬ ਨਾਲ, ਕਿ ਜਾਂ ਤਾਂ ਉਹ ਫੀਡ ਮਿਲ ਲਗਾ ਸਕਦਾ ਹੈ,
ਜੀ।
ਹੂੰ।
ਠੀਕ ਹੈ, ਗੁੜ ਬਣਾਉਣ ਦਾ ਤਰੀਕਾ ਹੈਗਾ ਉਹ ਲਗਾ ਸਕਦੇ ਆ, ਦਾਲਾਂ ਜਿਹੜੀਆਂ ਹੈਗੀਆਂ ਉਹਦੀ ਪ੍ਰੋਸੈਸਿੰਗ ਕਰ ਸਕਦੇ ਆ।
ਜੀ
ਹਾਂਜੀ।
ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਆਪਣੀ ਸਰਕਾਰਾਂ ਵੀ ਕਹਿ ਰਹੀਆਂ, ਅਸੀਂ ਆਪ ਹੀ ਮਹਿਸੂਸ ਕਰ ਰਹੇ ਕਿ ਜਿਹੜਾ ਪਾਣੀ ਦਾ ਪੱਧਰ ਹੈ ਪੰਜਾਬ 'ਚ ਡਿੱਗਦਾ ਜਾ ਰਿਹਾ ਲਗਾਤਾਰ,
ਹਾਂਜੀ।
ਜੀ ਜੀ
ਤੇ ਇਸ ਲਈ ਕਹਿ ਰਹੇ ਕਿ ਖੇਤੀ ਵਿਭਿੰਨਤਾ ਸਾਨੂੰ ਅਪਣਾਉਣੀ ਚਾਹੀਦੀ ਹੈ।
ਆਹ
ਹੂੰ।
ਤੇ ਦਾਲਾਂ ਦੀ ਕਾਸ਼ਤ ਕਰਨਾ ਮੈਨੂੰ ਲੱਗਦਾ ਬੜਾ ਲਾਹੇਵੰਦ ਰਹੇਗਾ ਇਸ ਇਸ ਸਮੇਂ ਦੇ ਉੱਤੇ।
ਹੂੰ
ਹਾਂਜੀ।
ਪਰ ਜਦੋਂ ਗੱਲ ਆਉਂਦੀ ਹੈ ਇਹਨਾਂ ਦੇ ਮੰਡੀਕਰਨ ਦੀ, ਤਾਂ ਅਸੀਂ ਉੱਥੇ ਫਸ ਜਾਂਦੇ ਹਾਂ, ਕਿਉਂਕਿ ਮੰਡੀਕਰਨ ਦਾ ਸੁਖਾਲਾ ਨਹੀਂ ਹੈ।
ਜੀ। ਹੂੰ
ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਦਾਲਾਂ ਦੀ ਇੰਡਸਟਰੀ ਬਹੁਤ ਘੱਟ ਹੈ, ਪਰ ਇਹ ਬੜੀ ਆਸਾਨ ਹੈਗੀ ਹੈ,
ਹੂੰ ਹੂੰ
ਹੂੰ।
ਕਿਉਂਕਿ ਇਹਦੀ ਨੌਲੇਜ ਕਿਸਾਨਾਂ ਨੂੰ, ਨੌਜਵਾਨਾਂ ਨੂੰ ਘੱਟ ਹੈ, ਬੜੀ ਸੁਖਾਲੀ ਹੈ, ਹਰ ਘਰ ਵਿੱਚ ਦਾਲਾਂ ਦੀ ਰੋਜ਼ ਵਰਤੋਂ ਕੀਤੀ ਜਾਂਦੀ ਹੈ।
ਹੂੰ
ਪੈਂਦੀ ਹੈ ਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ।
ਤੇ ਇਸ ਲਈ ਅਗਰ ਇੱਦਾਂ ਦੀਆਂ ਇੰਡਸਟਰੀ ਲਗਾ ਦੇਣ, ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਮਸ਼ੀਨਾਂ ਹੈਗੀਆਂ, ਕੋਈ ਮਹਿੰਗੀਆਂ ਨਹੀਂ ਹੈਗੀਆਂ, ਆਸਾਨੀ ਨਾਲ ਡੇਢ ਲੱਖ ਤੋਂ ਵੀ ਕਹਿ ਦਿਓ ਕਿ ਮਸ਼ੀਨ ਸ਼ੁਰੂ ਹੋ ਜਾਂਦੀ ਹੈ
ਹੂੰ।
ਅੱਛਾ ਜੀ।
ਮੁੱਢਲੀ ਪ੍ਰੋਸੈਸਿੰਗ ਕਰਨ ਲਈ।
ਹੂੰ
ਹਾਂਜੀ।
ਕਿਉਂਕਿ ਆਪਾਂ ਵੀ ਕਹਿੰਦੇ ਕਿ ਪੋਲਿਸ਼ ਕੀਤੀਆਂ ਦਾਲਾਂ ਨਾ ਖਾਓ ਜੀ, ਆਮ ਦਾਲਾਂ ਖਾਓ। ਬੜੀਆਂ ਸੌਖੀਆਂ ਤਰੀਕੇ ਨਾਲ ਜਿਹੜੀ ਹੈਗੀ ਹੈ ਇਹਨਾਂ ਦੀ ਪ੍ਰੋਸੈਸਿੰਗ ਹੋ ਜਾਂਦੀ ਹੈ।
ਹੂੰ।
ਹੂੰ
ਫੇਰ ਵੀ ਅਗਰ ਕਿਸੇ ਨੂੰ ਟ੍ਰੇਨਿੰਗ ਦੀ ਲੋੜ ਹੈਗੀ ਹੈ ਤਾਂ ਉਹ ਆਪਾਂ ਆਪਣੇ ਕੇ ਵੀ ਕੇ ਵਿੱਚੋਂ ਲੈ ਸਕਦੇ ਹਾਂ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਲੈ ਸਕਦੇ ਹਾਂ।
ਜੀ।
ਇਸ ਤਰ੍ਹਾਂ ਦੇ ਅਦਾਰੇ ਜਿਹੜੇ ਕਿ ਤੁਹਾਨੂੰ ਕੰਪਲੀਟ ਨੌਲੇਜ ਦੇਣ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿ ਕੀ ਕੀ ਹੋ ਸਕਦਾ, ਕੀ ਕੀ ਸਾਨੂੰ ਕਰਨ ਦੀ ਲੋੜ ਹੋਏਗੀ, ਜਿੰਨਾ ਜਿਹੜੇ ਅਸੀਂ ਆਪਾਂ ਕਾਮੇ ਹੈਗੇ ਆ ਉਹ ਵੀ ਸਿੱਖ ਲੈਣ ਤੇ ਅਸੀਂ ਆਪ ਵੀ ਸਿੱਖ ਲਈਏ।
ਜੀ। ਹੂੰ
ਇਸ ਨਾਲ ਨੌਜਵਾਨਾਂ ਨੂੰ ਜਿਹੜਾ ਹੈ ਕਿ ਇੱਕ ਨਵੇਕਲਾ ਰੋਜ਼ਗਾਰ ਮਿਲੇਗਾ, ਜਿਨ੍ਹਾਂ ਨੂੰ ਉੱਥੇ ਆਪਣੇ ਬਜ਼ੁਰਗਾਂ ਨੂੰ ਵੀ ਛੱਡ ਕੇ ਜਾਣ ਦੀ, ਕਿਤੇ ਕੰਮ ਲੱਭਣ ਦੀ ਲੋੜ ਨਹੀਂ ਹੈਗੀ, ਘਰ ਵਿੱਚ ਬੈਠ ਕੇ ਹੀ ਕੰਮ ਹੋਏਗਾ, ਆਪਣੀ ਖੇਤੀ ਵੀ ਅਸੀਂ ਨਾਲ ਨਾਲ ਦੇਖ ਸਕਾਂਗੇ।
ਜੀ। ਹੂੰ
ਤੇ ਮੈਨੂੰ ਲੱਗਦਾ ਕਿ ਉਸ ਤੋਂ ਵਧੀਆ ਕੁਝ ਵੀ ਨਹੀਂ ਕਿ ਜਦੋਂ ਤੁਸੀਂ ਘਰ ਵਿੱਚ ਹੀ ਕੋਈ ਕੰਮ ਖੋਲ੍ਹ ਲੈਂਦੇ।
ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਹਾਂ, ਤੁਸੀਂ ਇੱਕ ਕਿਸਮ ਨਾਲ ਇੰਡਸਟਰੀ ਆ ਇਹੋ, ਇਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਜੇ ਹੁਣ ਮੈਂ ਇਕੱਲਾ ਕੰਮ ਕਰਦਾ, ਤੁਹਾਡੇ ਕੋਲ ਤੇ ਅੰਕੜੇ ਹੋਣਗੇ ਇਹਨਾਂ ਦੇ ਵੀ ਛੋਟੇ ਪੱਧਰ ਤੇ ਕੰਮ ਕਰਦਾ, ਪਿੰਡ ਪੱਧਰ ਤੇ ਕੰਮ ਕਰਦਾ, ਤੇ ਫੇਰ ਜਿੱਦਾਂ ਡਾਕਟਰ ਸਾਹਿਬ ਥੋੜੀ ਰਿਆੜ ਸਾਹਿਬ ਨੇ ਵੀ ਗੱਲ ਕੀਤੀ ਆ ਵੀ ਜਦੋਂ ਅਸੀਂ ਇਕੱਠੇ ਹੋ ਕੇ ਕੰਮ ਕਰਾਂਗੇ,
ਹਾਂਜੀ। ਹਾਂਜੀ। ਹੂੰ ਹੂੰ।
ਹਾਂਜੀ।
ਹਾਂਜੀ।
ਉਹਦੇ 'ਚ ਤੇ ਇਕੱਲੇ ਕੰਮ ਕਰਨ ਦੇ ਜਦੋਂ ਤੁਸੀਂ ਉਹਦਾ ਉਹਦੀ ਕਾਮਯਾਬੀ ਨੂੰ ਦੇਖਦੇ ਹੋ, ਉਹਨੂੰ ਕਿੱਥੇ ਕੁ ਦੇਖਦੇ ਹੋ ਵੀ ਜ਼ਿਆਦਾ ਲੋਕਾਂ ਦੇ ਇਕੱਠੇ ਹੋ ਕੇ ਕੰਮ ਕਰਨ ਦੇ ਵਿੱਚ ਜ਼ਿਆਦਾ ਬੰਦਾ ਕਾਮਯਾਬ ਹੋ ਰਿਹਾ ਜਾਂ ਇਕੱਲਾ ਬੰਦਾ ਵੀ ਇਹਨੂੰ ਕਾਮਯਾਬ ਹੋ ਸਕਦਾ ਇਹਦੇ 'ਚ?
ਹੂੰ। ਹਾਂਜੀ।
ਦੇਖੋ, ਦੋਨੋਂ ਤਰੀਕੇ ਜਿਹੜੇ ਹੈਗੇ ਆ ਚੰਗੇ ਆ। ਤੁਹਾਨੂੰ ਇਸ ਗੱਲ ਨੂੰ ਪੱਕਾ ਕਰ ਲੈਣਾ ਚਾਹੀਦਾ ਕਿ ਜਿਹੜੇ ਤੁਸੀਂ ਆਪਣੇ ਨਾਲ ਲੈ ਕੇ ਦੋਸਤ ਮਿੱਤਰ ਜਾਂ ਹੋਰ ਨੌਜਵਾਨ ਹੈਗੇ ਆ ਜਾਂ ਘਰ ਦੇ ਹੀ ਬੰਦੇ ਆ, ਕਿ ਉਹ ਕਿੰਨੇ ਹੋਰ ਜਿਹੜੇ ਹੈਗੇ ਆ ਐਕਸਪਰਟ ਹੈ।
ਹੂੰ ਹੂੰ
ਕੋਈ ਕੰਮ ਸ਼ੁਰੂ ਕਰਨਾ ਹੈ ਤਾਂ ਉਹਦੇ ਲਈ ਜ਼ਰੂਰੀ ਨਹੀਂ ਕਿ ਤੁਸੀਂ ਸਾਰਾ ਦਾ ਸਾਰਾ ਕੰਮ ਤੁਸੀਂ ਆਪ ਨਾ ਦੇਖ ਪਾਓਗੇ ਤੇ ਨਾ ਹੀ ਤੁਸੀਂ ਉਹਦੇ ਵਿੱਚ ਐਕਸਪਰਟਾਈਜ਼ ਲੈ ਸਕੋਗੇ।
ਹਾਂਜੀ।
ਜੀ।
ਇਸ ਲਈ ਅਗਰ ਆਪਾਂ ਗਰੁੱਪ ਵਿੱਚ ਮਿਲ ਕੇ, ਭਾਵੇਂ ਉਹ ਐਫ ਪੀ ਓ ਬਣਾ ਲਈਏ, ਭਾਵੇਂ ਉਹ ਆਪਣਾ ਜਿਹੜਾ ਸੈਲਫ ਹੈਲਪ ਗਰੁੱਪ ਹੈ ਉਹ ਬਣਾ ਲਈਏ, ਉਹਦੇ ਵਿੱਚੋਂ ਇੱਕ ਜਣਾ ਇੱਕ ਚੀਜ਼ ਦੀ ਟ੍ਰੇਨਿੰਗ ਲੈ ਲਏ, ਇੱਕ ਮਸ਼ੀਨਾਂ ਵਿੱਚ ਨਿਪੁੰਨ ਹੋ ਜਾਏ, ਇੱਕ ਕੋਈ ਜਿਸ ਤਰ੍ਹਾਂ ਦਾਲਾਂ ਦੀ ਗੱਲ ਕਰਦੇ ਹਾਂ ਦਾਲਾਂ ਵਿੱਚ ਨਿਪੁੰਨ ਹੋ ਜਾਏ, ਦੂਸਰਾ ਗੁੜ ਵਿੱਚ ਨਿਪੁੰਨ ਹੋ ਜਾਏ, ਤਾਂ ਮੈਨੂੰ ਲੱਗਦਾ ਕਿ ਇਹ ਸਭ ਤੋਂ ਜ਼ਿਆਦਾ ਵਧੀਆ ਕੰਬੀਨੇਸ਼ਨ ਰਹੇਗਾ।
ਹੂੰ ਹੂੰ ਹੂੰ
ਸੋ ਸਿਖਲਾਈ ਪ੍ਰੋਗਰਾਮ ਵਾਸਤੇ ਤੁਸੀਂ ਕਪੂਰਥਲਾ ਕੇਵੀਕੇ ਤੋਂ ਆਏ ਹੋ, ਉੱਥੇ ਤਾਂ ਸਿਖਲਾਈ ਤੁਸੀਂ ਦਿੰਦੇ ਹੋਵੋਗੇ, ਕਿ ਹੋਰ ਕੇਵੀਕੇ ਨੇ ਜਿਹੜੇ
ਹਾਂਜੀ। ਹਾਂਜੀ ਹਾਂਜੀ
ਆਹ
ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੇਵੀਕੇ ਆ, ਉੱਥੇ ਵੀ ਕੋਈ ਇਹੋ ਜਿਹਾ ਸਿਖਲਾਈ ਪ੍ਰੋਗਰਾਮ ਲਗਾਉਂਦੇ ਹੋ? ਔਰ ਜਿਹੜੇ ਪੀਏਯੂ ਦੇ ਵਿੱਚ ਉੱਥੇ ਵੀ ਕੋਈ ਸਿਖਲਾਈ ਪ੍ਰੋਗਰਾਮ, ਤੇ ਉੱਥੇ ਕਿੱਥੇ ਸਿਖਲਾਈ ਪ੍ਰੋਗਰਾਮ ਲੱਗਦਾ, ਤਾਂ ਕਿ ਨੌਜਵਾਨਾਂ ਨੂੰ ਪਤਾ ਲੱਗ ਜਾਏ ਕਿ ਇਹ ਪ੍ਰੋਗਰਾਮ ਕਰਨ ਵਾਸਤੇ ਸਾਨੂੰ ਕਿੱਥੇ ਜਾਣਾ ਚਾਹੀਦਾ?
ਹਾਂਜੀ। ਹਰ ਇੱਕ ਕੇਵੀਕੇ ਦੇ ਵਿੱਚ ਪੰਜਾਬ ਦੇ ਵਿੱਚ ਇਸ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। ਪੰਜ ਦਿਨ ਤੋਂ ਲੈ ਕੇ ਸੱਤ ਦਿਨ ਦਾ ਵੀ ਹੋ ਸਕਦਾ, ਦੋ ਮਹੀਨੇ ਤੱਕ ਦਾ ਵੀ ਇਹ ਟ੍ਰੇਨਿੰਗ ਪ੍ਰੋਗਰਾਮ ਹੋ ਸਕਦਾ ਹੈ। ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦੀ ਅਸੀਂ ਇੰਡਸਟਰੀ ਜਾਂ ਜਿਹੜਾ ਬਿਜ਼ਨਸ ਹੈ ਸ਼ੁਰੂ ਕਰਨਾ ਹੈ।
ਹਾਂਜੀ
ਕੋਈ ਕੰਮ ਸ਼ੁਰੂ ਕਰਨ ਤੋਂ ਆਪਾਂ ਪਹਿਲਾਂ ਹੀ ਉਹਨੂੰ ਕੱਚਾ ਬਿਨਾਂ ਕੀਤੇ ਨਹੀਂ ਆਪਾਂ ਨੂੰ ਅਪਣਾਉਣਾ ਚਾਹੀਦਾ। ਉਹਦੇ ਲਈ ਸਭ ਤੋਂ ਵਧੀਆ ਤਰੀਕਾ ਜਿਹੜਾ ਹੈਗਾ, ਪੰਜਾਬ ਖੇਤੀ ਯੂਨੀਵਰਸਿਟੀ ਲੁਧਿਆਣਾ ਵਿੱਚ ਇੰਜੀਨੀਅਰਿੰਗ ਕਾਲਜ ਦੇ ਵਿੱਚ ਉਹਨਾਂ ਨੇ ਜਿਹੜੀ ਆਪਣੀ ਇੱਕ ਲੈਬ ਬਣਾਈ ਹੋਈ ਹੈ, ਉੱਥੇ ਉਹ ਜਾ ਕੇ ਹੱਥੀਂ ਕੰਮ ਜਿਹੜਾ ਕਰਕੇ ਦੇਖ ਸਕਦੇ ਆ।
ਜੀ। ਹੁਣ ਇਹ ਜਿਹੜੀ ਖੇਤੀਬਾੜੀ ਆ ਨਾ, ਸਾਨੂੰ ਵਪਾਰੀ ਬਣ ਕੇ ਹੀ ਕਰਨੀ ਪੈਣੀ ਆ।
ਬਿਲਕੁਲ ਜੀ, ਬਿਲਕੁਲ।
ਸਾਨੂੰ ਇਹ ਸੋਚਣਾ ਪੈਣਾ ਵੀ ਅੰਨ ਜਿਹੜਾ ਉਗਾਉਣਾ ਆ, ਉਗਾਉਣ ਤੋਂ ਪਹਿਲਾਂ ਇਹ ਸੋਚਣਾ ਪੈਣਾ ਵੀ ਇਹਦੇ ਚੋਂ ਵੱਟਣਾ ਕੀ ਹੈ।
ਹਾਂ, ਵਟਣਾ ਕੀ ਹੈ, ਬਿਲਕੁਲ ਜੀ, ਇਹਦੀ ਪ੍ਰੋਸੈਸਿੰਗ ਕਰ।
ਹਾਂ, ਸੋ ਜਦੋਂ ਅਸੀਂ ਇਦਾਂ ਸੋਚਾਂਗੇ ਤਾਂ ਖੇਤੀ ਆਪ ਹੀ ਲਾਹੇਵੰਦ ਬਣੇਗੀ, ਬਣ ਜਾਏਗਾ।
ਹਾਂ ਬਿਲਕੁਲ ਜੀ, ਉਹਦਾ ਖੇਤੀ ਦਾ ਵਪਾਰ ਬਣ ਜਾਊਗਾ। ਹਾਂ ਬਿਲਕੁਲ।
ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ, ਨਾਲ ਸਾਨੂੰ ਸਲਾਹ ਵੀ ਦੇਣੀ ਹੈ। ਸਲਾਹ ਦੇਣ ਲਈ ਤੁਸੀਂ ਸਾਨੂੰ ਖਤ ਲਿਖ ਸਕਦੇ ਹੋ। ਉਹਦੇ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijal at gmail dot com। ਕਿਸਾਨ ਵੀਰੋ ਤੇ ਭੈਣੋ, ਸਾਨੂੰ ਖੇਤੀ ਦੇ ਬਦਲਵੇਂ ਰੂਪ ਅੱਜ ਨਹੀਂ ਤੇ ਕੱਲ੍ਹ ਅਪਣਾਉਣੇ ਹੀ ਪੈਣੇ ਆ। ਸੋ ਇਸ ਕਰਕੇ ਖੇਤੀ ਦਾ ਜਦੋਂ ਅਸੀਂ ਵਪਾਰੀਕਰਨ ਕਰਨ ਬਾਰੇ ਸੋਚਦੇ ਹਾਂ, ਉਹਦੇ ਵਿੱਚ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਦਾਲਾਂ, ਤੇਲ ਬੀਜ ਜਾਂ ਰਾਈਸ ਪ੍ਰੋਸੈਸਿੰਗ, ਇਹਨਾਂ ਚੀਜ਼ਾਂ ਦੀ ਜਦੋਂ ਅਸੀਂ ਪ੍ਰੋਸੈਸਿੰਗ ਕਰਨੀ ਸ਼ੁਰੂ ਕਰ ਦਾਂਗੇ ਤੇ ਸਾਡੀ ਆਮਦਨ ਵਧੇਗੀ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ।